Kafila TV ਦੇਖ ਰਹੇ ਸਭ ਦਰਸ਼ਕਾਂ ਨੂੰ ਕੁਲਦੀਪ ਗਿੱਲ ਵੱਲੋਂ ਪਿਆਰ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਅੱਜ ਅਸੀਂ ਗੱਲਬਾਤ ਕਰਾਂਗੇ ਸਾਡੇ ਕੈਨੇਡਾ ਦੀ ਜਾਂ ਸਾਡੇ ਨਾਰਥ ਅਮਰੀਕਾ ਦੀ, ਬਾਹਰਲੇ ਮੁਲਕਾਂ ਦੀ, ਜੋ ਕਿ ਜੁਆਇੰਟ ਫੈਮਿਲੀ ਜਿਹੜੀਆਂ ਰਹਿੰਦੀਆਂ ਨੇ, ਆਪਸ ਵਿੱਚ ਹੀ ਜਿਹੜੇ ਗ੍ਰੈਂਡ ਚਾਈਲਡ ਹੈਗੇ ਨੇ ਜਾਂ ਗ੍ਰੈਂਡ ਪੇਰੈਂਟਸ ਹੈਗੇ ਨੇ, ਉਹਨਾਂ ਦਾ ਆਪਸ ਵਿੱਚ ਹੀ ਕਿੰਨਾ ਤਾਲਮੇਲ, ਕਿੰਨਾ ਪਿਆਰ ਜਾਂ ਇੱਕ ਕਿੰਨਾ ਕੁ ਕੰਫਲਿਕਟ ਹੈਗਾ। ਸਾਡੇ ਨਾਲ ਪਹੁੰਚੇ ਨੇ ਸਟੂਡੀਓ ਦੇ ਵਿੱਚ ਡਾਕਟਰ ਲੱਦਰ ਸਾਹਿਬ। ਲੱਦਰ ਸਾਹਿਬ, ਜੀ ਆਇਆਂ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਮਿਹਰਬਾਨੀ ਤੁਹਾਡੀ ਜੀ। ਤੇ ਬਾਕੀ ਜਿਹੜੇ ਇਹ ਸੱਜਣ ਪ੍ਰੋਗਰਾਮ ਦੇਖ ਰਹੇ ਨੇ, ਸੁਣ ਰਹੇ ਨੇ, ਉਹਨਾਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿਣਾ ਤੇ ਉਹਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਵੀ ਕਹਿਣਾ ਜੀ।
ਜੀ, ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਤੇ ਆਪਾਂ ਗੱਲ ਕਰਦੇ ਹਾਂ ਕੁਛ ਕੁ ਜਿਹੜੇ ਸਾਡੇ ਇਸ ਮੁਲਕਾਂ ਦੇ, ਮੈਂ ਕਹੂੰਗਾ ਵੀ ਇਸ਼ੂ ਨੇ, ਮੁੱਦੇ ਨਹੀਂ ਗੇ, ਇਹ ਇਸ਼ੂ ਨੇ ਬਹੁਤ ਵੱਡੇ ਜਿਹੜੇ ਨੇ, ਜਿਹੜੀਆਂ ਜੁਆਇੰਟ ਫੈਮਿਲੀ ਰਹਿੰਦੀਆਂ ਨੇ ਜਾਂ ਬੱਚਿਆਂ ਦੇ ਦਾਦਾ ਦਾਦੀ, ਨਾਨਾ ਨਾਨੀ, ਵੈਸੇ ਤਾਂ ਪਰੰਪਰਾ ਤਾਂ ਬਹੁਤ ਵਧੀਆ ਗੱਲ ਆ, ਪਰ ਜਿਹੜੇ ਸਾਡੇ ਇੱਕ ਕੈਨੇਡੀਅਨ ਬੱਚੇ ਜਾਂ ਨਾਰਥ ਅਮਰੀਕਨ ਸਾਡੇ ਇਸ ਮੁਲਕਾਂ ਦੇ ਵਿੱਚ ਜਿਹੜੇ ਜੰਮਪਲ ਬੱਚੇ ਨੇ, ਆਪਸ ਵਿੱਚ ਹੀ ਉਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਹੈਗਾ ਕੰਫਲਿਕਟ ਰਹਿੰਦਾ ਹੈਗਾ। ਇਹ ਕੀ ਵਜ੍ਹਾ? ਕਿਉਂਕਿ ਡਾਕਟਰ ਸਾਹਿਬ, ਤੁਸੀਂ ਬੱਚਿਆਂ ਦੇ ਨਾਲ ਹੀ ਸ਼ੁਰੂ ਤੋਂ ਮਤਲਬ ਗੱਲਾਂ ਬਾਤਾਂ ਕਰਦੇ ਆ ਰਹੇ ਹੋ, ਤੁਹਾਡਾ ਤਕਰੀਬਨ ਲਗਾਅ ਬੱਚਿਆਂ ਦੇ ਨਾਲ ਰਿਹਾ, ਕਿਉਂਕਿ ਤੁਸੀਂ ਇੱਕ ਪ੍ਰੋਫੈਸਰ ਸੀਗੇ ਯੂਨੀਵਰਸਿਟੀ ਦੇ ਵਿੱਚ, ਕਿਉਂਕਿ ਤੁਹਾਨੂੰ ਪਤਾ ਬੱਚਿਆਂ ਨੂੰ ਇੱਕ ਨੇੜੇ ਹੋ ਕੇ ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਕਿੱਦਾਂ ਸਮਝਿਆ ਜਾ ਸਕਦਾ ਹੈਗਾ ਜਾਂ ਉਹਨਾਂ ਦੀ ਮੁਸ਼ਕਲਾਂ ਦਾ ਕਿੱਦਾਂ ਹੱਲ ਕੀਤਾ ਜਾ ਸਕਦਾ, ਬੱਚੇ ਕੀ ਚਾਹੁੰਦੇ ਨੇ, ਭਾਵੇਂ ਕੁੜੀ ਜਾਂ ਮੁੰਡਾ ਹੈਗਾ। ਤੁਹਾਡਾ ਕੀ ਨਜ਼ਰੀਆ ਹੈਗਾ ਇਸ ਬਾਰੇ, ਸਾਡੇ ਦਰਸ਼ਕਾਂ ਦੇ ਨਾਲ ਜਿਹੜੀ ਸਾਂਝ ਪਾਓ।
ਦੇਖੋ ਗਿੱਲ ਸਾਹਿਬ, ਬਹੁਤ ਹੀ ਇੱਕ ਅੱਛਾ ਮੁੱਦਾ ਤੁਸੀਂ ਲੈ ਕੇ ਆਏ ਹੋ। ਆਮ ਘਰਾਂ 'ਚ ਵੀ ਜਾਈਦਾ, ਇਹ ਗੱਲਾਂ ਸੁਣਨ ਵਿੱਚ ਵੀ ਆਉਂਦੀਆਂ ਹੈਗੀਆਂ, ਕਈ ਵਾਰੀ ਦੇਖਣ 'ਚ ਵੀ ਆਉਂਦੀਆਂ ਹੈਗੀਆਂ ਕਿ ਇਹ ਜਿੱਥੇ ਸਾਰਾ ਪਰਿਵਾਰ ਇਕੱਠਾ ਹੈਗਾ, ਉਹ ਹਾਲਾਂਕਿ ਜਿੱਥੋਂ ਪਿੱਛੋਂ ਅਸੀਂ ਆਏ ਹਾਂ, ਉਦੋਂ ਸਾਡਾ ਸਾਰਾ ਪਰਿਵਾਰ ਇਕੱਠਾ ਹੁੰਦਾ ਸੀ, ਦਾਦਾ ਦਾਦੀ, ਨਾਨਾ ਨਾਨੀ, ਤਾਇਆ ਚਾਚਾ, ਮਾਸੀ, ਫੁੱਫੜ। ਹੌਲੀ ਹੌਲੀ ਕਰਕੇ ਅਸੀਂ ਜਿੱਦਾਂ ਕਹਿੰਦੇ ਜੁਆਇੰਟ ਫੈਮਿਲੀ ਤੋਂ ਨਿਊਕਲੀਅਰ ਫੈਮਿਲੀ ਚਲੇ ਗਏ ਹਾਂ। ਨਿਊਕਲੀਅਰ ਫੈਮਿਲੀ ਮੀਨਸ ਇਹ ਹੁੰਦੇ ਆ ਕਿ ਤੁਹਾਡੇ ਮਦਰ ਫਾਦਰ ਤੁਹਾਡੇ ਨਾਲ ਸਿਰਫ, ਬਾਕੀ ਨਹੀਂ। ਹੌਲੀ ਹੌਲੀ ਅਸੀਂ ਪਿੰਡਾਂ 'ਚੋਂ ਸ਼ਹਿਰਾਂ 'ਚ ਵੀ ਆ ਗਏ ਹਾਂ ਤੇ ਹੁਣ ਅਸੀਂ ਜਦੋਂ ਇੱਥੇ ਆ ਗਏ ਹਾਂ ਅਸੀਂ, ਹੁਣ ਤਾਂ ਤੁਹਾਨੂੰ ਪਤਾ ਇੱਕਦਮ ਇਕੱਲੇ ਹੀ ਹੋ ਗਏ ਹਾਂ ਅਸੀਂ। ਸੋ ਇਹ ਜਿਹੜੇ ਇੱਥੇ ਸਾਡੇ ਪੁਰਾਣੇ ਬੱਚੇ ਆਏ ਨੇ, ਮੈਂ ਤਾਂ ਬੱਚੇ ਕਹੂੰਗਾ ਕਿ ਅਸੀਂ ਹੁਣ ਵੱਡਿਆਂ 'ਚ ਆ ਜਾਂਦੇ ਸੀ ਹੁਣ, ਉਹਨਾਂ ਨੇ ਆ ਕੇ ਜਦੋਂ ਇੱਥੇ ਆਪਣਾ ਭਾਰ ਸਾਰਾ ਸੰਭਾਲਿਆ, ਆਪਣੀ ਗੱਲਬਾਤ ਕੀਤੀ, ਆਪਣੇ ਕੰਮ ਸਾਂਭੇ, ਉਹਨਾਂ ਨੇ ਦੇਖਿਆ ਕਿ ਉਹਨਾਂ ਕੋਲ ਇੰਨਾ ਟਾਈਮ ਨਹੀਂ ਹੈਗਾ ਜਿੰਨਾ ਟਾਈਮ ਕਿ ਉਹਨਾਂ ਨੂੰ ਬੱਚਿਆਂ ਨੂੰ ਦੇਣਾ ਚਾਹੀਦਾ।
ਉਹਨਾਂ ਨੇ ਹੌਲੀ ਹੌਲੀ ਕਰਕੇ ਫਿਰ ਤਰੀਕਾ ਸੋਚਿਆ ਇੱਕ ਵੀ ਕਿੰਨਾ ਕੁ ਚਿਰ ਛੁੱਟੀ ਲੈ ਲਾਂਗੇ, ਕਿੰਨਾ ਕੁ ਵਿਦਆਊਟ ਪੇ ਕੰਮ ਕਰ ਲਾਂਗੇ, ਜਾਂ ਬੱਚਿਆਂ ਦਾ ਕਰਾਂਗੇ ਜਾਂ ਕੰਮ ਦਾ ਕਰਾਂਗੇ, ਦੋਨਾਂ 'ਚ ਉਹਨਾਂ ਤੋਂ ਆਪਸ਼ਨਲ ਦੇਖੀ ਵੀ ਬੈਲੈਂਸ ਨਹੀਂ ਹੋ ਸਕਿਆ। ਫਿਰ ਉਹਨਾਂ ਨੇ ਆਪਣੇ ਨੂੰ ਪਿੱਛੇ ਜੇ ਉਹਨਾਂ ਦੇ ਫਾਦਰ ਸੀਗੇ, ਮਦਰ ਸੀਗੇ, ਉਹਨਾਂ ਚਾਚਾ ਜੀ, ਤਾਇਆ ਜੀ ਜਾਂ ਬੱਚਿਆਂ ਦੇ ਨਾਨਾ ਜੀ, ਨਾਨੀ ਜੀ, ਉਹਨਾਂ ਨੂੰ ਬੁਲਾਉਣਾ ਸ਼ੁਰੂ ਕੀਤਾ ਹੌਲੀ ਹੌਲੀ ਵੀ ਤਾਂ ਕਿ ਇੱਥੇ ਆ ਕੇ ਥੋੜ੍ਹਾ ਜਿਹਾ ਉਹਨਾਂ ਨੂੰ ਸਹਾਰਾ ਮਿਲ ਜਾਏ। ਅਤੇ ਜਿਵੇਂ ਉਹ ਪੁਰਾਣੇ ਜ਼ਮਾਨੇ 'ਚ ਜਿਹੜੇ ਹੁੰਦੇ ਸੀ ਪੰਜਾਬ 'ਚ ਆਪਣੇ ਬੈਕ ਹੋਮ ਹੁੰਦੇ ਸੀ, ਉਹ ਬਜ਼ੁਰਗ ਕਹਿੰਦੇ ਹੁੰਦੇ ਸੀ ਵੀ ਕਾਕਾ, ਅਸੀਂ ਤਾਂ ਤੁਹਾਡੇ ਘਰ ਦਾ ਜਿੰਦੇ ਦੀ ਚਾਬੀ ਹਾਂ, ਸਾਡੇ ਕੋਲ ਚਾਬੀ, ਸਾਰਾ ਦਿਨ ਤੁਹਾਡਾ ਘਰ ਖੁੱਲ੍ਹਾ ਰਹਿਣਾ ਹੈਗਾ, ਕੋਈ ਆਵੇ ਜਾਵੇ, ਖਾਵੇ ਪੀਵੇ, ਅਤੇ ਅਸੀਂ ਉਹਨਾਂ ਨੂੰ ਸਤਿਕਾਰ ਨਾਲ ਰੱਖਦੇ ਹੈਗੇ, ਅਤੇ ਜੇ ਤੁਸੀਂ ਚਲੇ ਜਾਂਦੇ ਦਰਵਾਜ਼ੇ ਬੰਦ ਹੋ ਜਾਂਦੇ ਆ।
ਜੀ।
ਅਤੇ ਇੱਥੇ ਤਾਂ ਦੇਖਿਆ ਤੁਸੀਂ ਕਿ ਜਦੋਂ ਇੱਕ ਵਾਰੀ ਇਹ ਦੋਨੇ ਮਾਂ ਬਾਪ ਘਰੋਂ ਚਲੇ ਗਏ, ਜਾਣਾ ਪੈਂਦਾ ਹੈਗਾ। ਇਹ ਨਹੀਂ ਕਿ ਮਹਿੰਗਾਈ ਕਰਕੇ, ਇਸ ਕਰਕੇ ਵੀ ਇੱਕ ਤਾਂ ਉਹਨਾਂ ਨੂੰ ਕੰਮ ਦੀ ਬੜੀ ਜ਼ਰੂਰਤ ਹੈਗੀ ਆ, ਇੱਕ ਉਹਨਾਂ ਨੇ ਪਿੱਛੋਂ ਕਈ ਵਾਰੀ ਕੋਈ ਐਸਾ ਕੋਈ ਕਰਜ਼ਾ ਜਾਂ ਐਸੇ ਇੱਦਾਂ ਦੀ ਕੋਈ ਚੀਜ਼ ਲਈ ਹੁੰਦੀ ਆ, ਉਹ ਬੈਕ ਹੋਮ ਵਾਪਸ ਵੀ ਕਰਨਾ ਹੁੰਦਾ, ਅਤੇ ਉਹਨਾਂ ਦੇ ਬੱਚੇ ਜਿਹੜੇ ਆ ਸਕੂਲ ਛੱਡਣ ਜਾਣਾ, ਸਕੂਲ ਲੈਣ ਜਾਣਾ, ਇੱਥੇ ਥੋੜ੍ਹਾ ਜਿਹਾ ਨਾ ਬੱਚਿਆਂ ਦਾ ਖਿਆਲ ਜ਼ਿਆਦਾ ਰੱਖਿਆ ਜਾਂਦਾ। ਆਪਣੇ ਘਰਾਂ ਵਿੱਚ ਤਾਂ ਉੱਥੇ ਤੁਸੀਂ ਦੇਖਦੇ ਹੋ ਕਿ ਬੱਚਾ ਕਈ ਵਾਰੀ ਸਾਰਾ ਦਿਨ ਘਰ ਇਕੱਲਾ ਰਹਿੰਦਾ ਸੀ, ਉਹਨੂੰ ਕੋਈ ਪੁੱਛਦਾ ਨਹੀਂ ਸੀ, ਕੋਈ ਕਰਦਾ ਨਹੀਂ ਸੀ। ਇੱਥੇ ਤੁਸੀਂ ਬੱਚੇ ਨੂੰ ਇੱਕ ਸੈਕਿੰਡ ਵਾਸਤੇ ਜਾਂ ਤਾਂ ਇੱਕ ਮਿੰਟ ਵਾਸਤੇ ਵੀ ਇੱਥੇ ਨਹੀਂ ਛੱਡ ਸਕਦੇ ਘਰ ਦੇ ਵਿੱਚ ਇਕੱਲਾ। ਇਹ ਇੱਕ ਸਰਕਾਰ ਦਾ ਹੁਕਮ ਹੈ ਇਹ, ਅਤੇ ਮੈਂ ਕਹਿੰਦਾ ਬਹੁਤ ਚੰਗੀ ਗੱਲ ਹੈਗੀ ਆ। ਅਤੇ ਇਹਦੇ 'ਚ ਜਿੱਦਾਂ ਤੁਸੀਂ ਗੱਲ ਕੀਤੀ ਆ, ਹੁਣ ਜਦੋਂ ਉਹਨਾਂ ਦੇ ਬੱਚਿਆਂ ਦੇ ਮਾਂ ਬਾਪ ਨਾਲ ਰਹਿੰਦੇ ਆ, ਬੱਚੇ ਰਹਿੰਦੇ ਹੈਗੇ ਆ, ਅਤੇ ਉਹਨਾਂ ਦੇ ਦਾਦਾ ਦਾਦੀ ਅਤੇ ਨਾਨਾ ਨਾਨੀ, ਕਿਉਂਕਿ ਕਈ ਪੇਰੈਂਟਸ ਜਿਹੜੇ ਆ ਉਹ ਆਪਣੀ ਲੜਕੀਆਂ ਕੋਲ ਆ ਕੇ ਰਹਿੰਦੇ, ਕਈ ਲੜਕਿਆਂ ਕੋਲ ਰਹਿੰਦੇ ਹੈਗੇ ਆ। ਵੈਸੇ ਤਾਂ ਦੋਨੇ ਉਹਨਾਂ ਦਾ ਹਿੱਸਾ ਹੀ ਹੁੰਦਾ ਕਿ ਚਾਹੇ ਉਹ ਬੱਚਿਆਂ ਕੋਲ ਆਪਣੀ ਬੇਟੀ ਕੋਲ ਰਹਿਣ, ਚਾਹੇ ਆਪਣੇ ਬੇਟੇ ਕੋਲ ਰਹਿਣ, ਪਰ ਚਲੋ ਜਿੱਥੇ ਜ਼ਿਆਦਾ ਪਿਆਰ ਮਿਲਦਾ, ਸਤਿਕਾਰ ਮਿਲਦਾ, ਜਾਂ ਮੈਂ ਸੋਚਦਾ ਜਿਹਨੂੰ ਜ਼ਿਆਦਾ ਲੋੜ ਹੈਗੀ ਆ, ਉਹ ਆਏ ਉੱਥੇ ਰਹਿੰਦੇ ਹੈਗੇ ਆ।
ਜੀ। ਜੀ।
ਉੱਥੇ ਨਾ ਥੋੜ੍ਹਾ ਜਿਹਾ ਇਹ ਪਿਆਰ ਤਾਂ ਵੱਧਦਾ ਉਹਨਾਂ ਦਾ। ਇਹ ਨਹੀਂ ਮੈਂ ਕਹਿੰਦਾ, ਇਹ ਆਪਾਂ ਇਹ ਗੱਲ ਨੂੰ ਡਿਨਾਈ ਨਹੀਂ ਕਰ ਸਕਦੇ ਕਿ ਉਹਨਾਂ ਦਾ ਆਪਸ ਵਿੱਚ ਪਿਆਰ ਨਹੀਂ ਹੁੰਦਾ। ਕਈ ਘਰਾਂ 'ਚ ਮੈਂ ਦੇਖਿਆ ਬਹੁਤ ਪਿਆਰ ਹੁੰਦਾ। ਅਜੇ ਵੀ ਉਹ ਦਾਦੇ ਦਾਦੀਆਂ ਜਿਹੜੇ ਬੱਚਿਆਂ ਨੂੰ ਕੁੱਛੜ ਚੱਕ ਕੇ, ਮੋਢਿਆਂ 'ਤੇ ਚੱਕ ਕੇ, ਘੋੜਾ ਬਣ ਕੇ ਉਹਨਾਂ ਨੂੰ ਲਈ ਫਿਰਦੇ ਆ, ਉਹਨਾਂ ਨੂੰ ਪੂਰਾ ਸੈਰ ਕਰਾਉਂਦੇ, ਗੱਲਾਂ ਬਾਤਾਂ ਕਰਦੇ ਆ। ਪਰ ਜ਼ਿਆਦਾ ਘਰਾਂ ਦੇ ਵਿੱਚ, ਕਿਉਂਕਿ ਇੱਥੇ ਥੋੜ੍ਹੇ ਬੱਚੇ ਮਾਡਰਨ ਹੋ ਗਏ ਆ ਅਤੇ ਕੁਝ ਸਕੂਲਾਂ 'ਚ ਐਸੇ ਤਰੀਕੇ ਨਾਲ ਪੜ੍ਹਾਈ ਕੀਤੀ ਜਾਂਦੀ ਆ, ਐਸੇ ਤਰੀਕੇ ਨਾਲ ਗੱਲਾਂ ਬਾਤਾਂ ਕੀਤੀ ਜਾਂਦੀਆਂ, ਟੀਚਰ ਵੀ ਉਹਨਾਂ ਨੂੰ ਪੁੱਛਦੇ ਆ ਵੀ ਤੁਹਾਡੇ ਘਰ 'ਚ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਉਹ ਹੁਣ ਆਪਣੇ ਮਾਂ ਬਾਪ ਤੋਂ ਕਈ ਵਾਰੀ ਨਾਂ ਨਹੀਂ ਲੈਂਦੇ ਅਤੇ ਉਹ ਐਵੇਂ ਉਹ ਟੀਚਰ ਨੂੰ ਖੁਸ਼ ਕਰਨ ਵਾਸਤੇ ਉਹਨੇ ਸਾਡੇ ਦਾਦੀ ਜੀ ਪਿਆਰ ਨਹੀਂ ਕਰਦੇ, ਦਾਦਾ ਜੀ ਪਿਆਰ ਨਹੀਂ ਕਰਦੇ, ਜਾਂ ਸਾਨੂੰ ਫਲਾਨਾ ਘੂਰਦਾ ਹੈਗਾ। ਉਹ ਕਈ ਵਾਰੀ ਬੱਚੇ ਵਿਚਾਰੇ ਕਰਦੇ ਆ, ਬਾਅਦ 'ਚ ਉਹ ਮਹਿਸੂਸ ਵੀ ਕਰਦੇ ਕਿ ਮੈਂ ਕੀ ਕਹਿ ਦਿੱਤਾ।
ਜੀ।
ਪਰ ਉਹ ਕਿਉਂਕਿ ਸਾਰੇ ਬੱਚੇ ਨਾਲ ਦੇ ਦੇਖ ਰਹੇ ਹੁੰਦੇ ਆ ਅਤੇ ਕਈ ਵਾਰੀ ਆਪਣੇ ਨਾਲ ਗੋਰਿਆਂ ਦੇ ਜਾਂ ਹੋਰ ਕਈ ਧਰਮਾਂ ਦੇ ਬੱਚੇ ਬੱਚਿਆਂ ਨਾਲ ਪੜ੍ਹ ਰਹੇ ਹੁੰਦੇ ਆ, ਅਤੇ ਉਹਨਾਂ ਦੇ ਜਿਹੜੇ ਹੁੰਦੇ ਆ ਉਹ ਕਈ ਵਾਰੀ ਉਹ ਜੋ ਗੱਲਾਂ ਕਰਦੇ, ਇਹ ਕਹਿੰਦੇ ਸਾਡੇ ਪੰਜਾਬੀ ਜਾਂ ਆਪਣੇ ਜਿਹੜੇ ਬੈਕ ਹੋਮ ਵਾਲੇ ਬੱਚੇ ਆ, ਉਹ ਕਹਿੰਦੇ ਅਸੀਂ ਵੀ ਉਹੀ ਗੱਲ ਕਰਨੀ, ਕਿਉਂਕਿ ਬੱਚੇ ਨੇ ਨਕਲ ਕਰਨੀ ਹੁੰਦੀ ਆ।
ਜੀ। ਜੀ। ਜੀ।
ਸੋ ਇਹ ਚੀਜ਼ ਤੁਹਾਡੀ ਜਿਹੜੀ ਮੈਨੂੰ ਥੋੜ੍ਹੀ ਚੰਗੀ ਲੱਗੀ ਆ ਕਿ ਜ਼ਿਆਦਾਤਰ ਮੈਂ ਘਰਾਂ ਵਿੱਚ ਦੇਖਿਆ ਕਿ ਇਹ ਜਿਹੜੇ ਬਜ਼ੁਰਗ ਆ, ਉਹਨਾਂ ਦਾ ਆਪਣੇ ਬੱਚਿਆਂ ਨਾਲ ਘੱਟ ਰੌਲਾ ਹੈਗਾ, ਆਪਣੇ ਜਿਹੜੇ ਅਗਾਂਹ ਬੱਚਿਆਂ ਦੇ ਬੱਚੇ ਆ, ਜਿੰਨੀ ਜਿਹੜੇ ਗ੍ਰੈਂਡ ਪੇਰੈਂਟਸ ਹੈਗੇ, ਪੋਤਾ ਪੋਤੀ, ਦੋਹਤਾ ਦੋਹਤੀ, ਉਹਨਾਂ ਨਾਲ ਬੜਾ ਫਰਕ ਪੈਂਦਾ ਜਾ ਰਿਹਾ ਹੈਗਾ। ਅਤੇ ਇਹਦੇ 'ਚ ਮੈਨੂੰ ਲੱਗਦਾ ਵੀ ਇੱਥੇ ਮੇਨ ਹੈਗਾ ਇੱਥੇ ਦਾ ਮਾਹੌਲ, ਤੇ ਸੈਕਿੰਡ ਹੈਗਾ ਵੀ ਜਿਹੜੀ ਜਨਰੇਸ਼ਨ ਹੁਣ ਤੀਜੀ ਜਨਰੇਸ਼ਨ ਆ ਗਈ ਨਾ, ਦੂਜੀ ਜਨਰੇਸ਼ਨ ਤਾਂ ਉਹਨਾਂ ਦੇ ਆਪਣੇ ਬੱਚੇ ਹੋ ਗਏ, ਇਹ ਤੀਸਰੀ ਆ ਗਈ।
ਜੀ। ਹੂੰ ਜੀ।
ਇਹ ਮੈਂ ਦੇਖਿਆ ਬੈਕ ਹੋਮ ਮੈਂ ਵੀ ਜਾਂਦਾ ਰਹਿੰਦਾ ਪੰਜਾਬ 'ਚ, ਉੱਧਰ ਵੀ ਜਾਂਦਾ ਰਹਿੰਦਾ, ਉੱਥੇ ਵੀ ਬੱਚਿਆਂ 'ਚ ਬਹੁਤ ਫਰਕ ਪੈ ਗਿਆ। ਪਰ ਉੱਥੇ ਅਜੇ ਵੀ ਥੋੜ੍ਹਾ ਜਿਹਾ ਚਾਚੇ ਦਾ, ਤਾਏ ਦਾ, ਮਾਮੇ ਦਾ, ਫੁੱਫੜ ਦਾ ਡਰ ਸਮਝ ਲਓ ਜਾਂ ਰਿਸਪੈਕਟ ਸਮਝ ਲਓ, ਉਹ ਜ਼ਿਆਦਾ ਹੈਗੀ ਹੈ।
ਹੂੰ
ਇੱਥੇ ਥੋੜ੍ਹੀ ਜਿਹੀ ਅੱਗੇ ਨਾਲੋਂ ਘੱਟ ਗਈ ਹੈਗੀ ਆ ਉਹ।
ਹੂੰ
ਇਹ ਮੈਂ ਦੱਸਿਆ ਵੀ ਅੱਗੇ ਜਾ ਕੇ ਆਪਾਂ ਡਿਸਕਸ ਕਰਾਂਗੇ ਵੀ ਇਹ ਕੀ ਕਾਰਨ ਹੋ ਸਕਦੇ। ਪਰ ਇਹ ਗੱਲਾਂ ਤੁਹਾਡੇ ਨਾਲ ਬਿਲਕੁਲ ਸਹਿਮਤ ਹਾਂ ਕਿ ਜਿਹੜੇ ਇਹ ਗ੍ਰੈਂਡ ਪੇਰੈਂਟਸ ਹੈਗੇ, ਉਹਨਾਂ ਦੀ ਗ੍ਰੈਂਡ ਚਿਲਡਰਨ ਉਹਨਾਂ ਨਾਲ ਥੋੜ੍ਹੀ ਜਿਹੀ, ਜਿਹਦੇ ਕਹਿੰਦੇ ਵੀ ਅਣਬਣ ਤਾਂ ਮੈਂ ਨਹੀਂ ਕਹਿੰਦਾ, ਪਰ ਉਹਨਾਂ ਦਾ ਕਰੂਲਾ ਨਹੀਂ ਰਲਦਾ, ਉਹਨਾਂ ਦੀ ਥੋੜ੍ਹੀ ਕਈ ਸਾਂਝਾਂ ਨਹੀਂ ਰਲਦੀਆਂ, ਇਸ ਕਰਕੇ ਇਹ ਜਿਹੜੀ ਪ੍ਰੋਬਲਮ ਹੈ ਇਹ ਉਤਪੰਨ ਹੋਈ ਹੈ।
ਹੂੰ ਇਹ ਤਾਂ ਨਹੀਂ ਕਿਤੇ ਡਾਕਟਰ ਸਾਹਿਬ ਕਾਰਨ ਹੈਗਾ ਤੁਸੀਂ ਕਹਿ ਰਹੇ ਹੋ ਵੀ ਸਾਂਝਾਂ ਨਹੀਂ ਰਲਦੇ ਹੈਗੀਆਂ? ਵਾਕਿਆ ਹੀ ਸਹੀ ਗੱਲ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗੀ। ਪਰ ਜਿਹੜੇ ਕੈਨੇਡੀਅਨ ਬੱਚੇ ਨੇ, ਆਪਾਂ ਇਸ ਮੁਲਕਾਂ ਦੇ ਵਿੱਚ ਜਿਹੜੇ ਜੰਮੇ ਪਲੇ ਨੇ, ਉਹ ਆਪਣੀ ਮਤਲਬ ਉਹ ਟੋਕਾ ਟਾਕੀ ਨਹੀਂ ਚਾਹੁੰਦੇ ਹੈਗੇ ਵੀ ਸਾਨੂੰ ਕੋਈ ਰੋਕੇ। ਜੇ ਟੀਵੀ ਦੇਖਦਾ, ਪੇਰੈਂਟਸ ਨੇ ਯਾਨੀ ਕਿ ਦਾਦਾ ਦਾਦੀ, ਨਾਨਾ ਨਾਨੀ ਨੇ ਰੋਕਣਾ ਹੈਗਾ, ਭਾਈ ਤੂੰ ਸਵੇਰ ਦਾ ਬੈਠਾ ਟੀਵੀ ਦੇਖਦਾ, ਜਾਂ ਤੂੰ ਆਪਣੇ ਅੱਜ ਕੱਲ੍ਹ ਦਾ ਫੋਨ ਆ, ਡਿਵਾਈਸ ਆ, ਲੈਪਟਾਪ ਆ, ਪਤਾ ਨਹੀਂ ਕੀ ਕੁਛ ਆ, ਜਾਂ ਕਿਤੇ ਆਉਣਾ ਜਾਣਾ, ਕਿਉਂਕਿ ਪੇਰੈਂਟਸ ਕੰਮ 'ਤੇ ਹੁੰਦੇ ਨੇ। ਕਿਉਂਕਿ ਦਾਦਾ ਦਾਦੀ, ਨਾਨਾ ਨਾਨੀ ਨੂੰ ਪਤਾ ਹੁੰਦਾ ਵੀ ਬੱਚਾ, ਭਾਵੇਂ ਇਹ ਨਹੀਂ ਗਾ ਵੀ ਛੋਟਾ ਬੱਚਾ 5-10 ਸਾਲਾਂ, 15 ਸਾਲਾਂ ਦਾ ਹੈਗਾ ਬੱਚਾ, 20-25 ਸਾਲ ਦਾ, ਕਿਉਂਕਿ ਪੇਰੈਂਟਸ ਕੰਮ 'ਤੇ ਹੁੰਦੇ ਨੇ।
ਹੂੰ
ਅਤੇ ਜਦੋਂ ਆਪਣੇ ਘਰੇ ਤੁਹਾਡੇ ਆਪਣੇ ਪੇਰੈਂਟਸ ਘਰਾਂ ਦੇ ਵਿੱਚ ਹੁੰਦੇ ਨੇ, ਉਹਨਾਂ ਨੂੰ ਪਤਾ ਹੁੰਦਾ ਵੀ ਬੱਚਾ ਸਵੇਰ ਦਾ ਗਿਆ ਹੋਇਆ, ਰਾਤ ਨੂੰ ਪਤਾ ਹੁੰਦਾ ਵੀ ਡੈਡੀ ਨੇ ਇੰਨੇ ਵਜੇ ਮੁੜ ਕੇ ਆਉਣਾ, ਉਸ ਤੋਂ ਪਹਿਲਾਂ ਪਹਿਲਾਂ ਘਰੇ ਆ ਜਾਈਏ, ਜਾਂ ਮਾਂ ਇੰਨੇ ਵਜੇ ਕੰਮ 'ਤੇ ਗਈ, ਇੰਨੇ ਵਜੇ ਮੁੜ ਕੇ ਆਉਣਾ, ਜਾਂ ਰਾਤ ਦੀ ਸ਼ਿਫਟ ਗਈ ਹੋਈ ਆ, ਬੱਚੇ ਸ਼ਾਮ ਨੂੰ ਚਲੇ ਜਾਂਦੇ ਨੇ, ਮੁੜ ਕੇ ਸਵੇਰੇ 3-4 ਵਜੇ ਘਰਾਂ ਦੇ ਵਿੱਚ ਆਉਂਦੇ ਨੇ।
ਹੂੰ
ਇੱਦਾਂ ਦਾ ਵੀ ਕਈ ਵਾਰ ਚੱਲਦਾ ਹੈਗਾ ਆਪਦੇ ਮਤਲਬ ਜੇ ਦਾਦਾ ਦਾਦੀ ਨੂੰ ਉਹ ਕਹਿੰਦੇ ਨੇ ਭਾਈ ਤੂੰ ਨਹੀਂ ਜਾਣਾ ਹੈਗਾ, ਫਿਰ ਉਹਨਾਂ ਨੂੰ ਮੂਹਰੇ ਲੜਨ ਨੂੰ ਪੈਂਦੇ ਹੈਗੇ ਨੇ।
ਜੀ ਬਿਲਕੁਲ।
ਇਹ ਤਾਂ ਕਰਕੇ ਜਿਹੜਾ ਕੰਫਲੈਕਟ ਹੈਗਾ ਇੱਥੇ ਕਾਫੀ ਦੇਖਣ ਨੂੰ ਜਿਹੜਾ ਮਿਲ ਰਿਹਾ ਹੈਗਾ, ਕਿਉਂਕਿ ਇਹਦੇ ਜਿਹੜੇ ਆਪਣੇ ਗ੍ਰੈਂਡ ਪੇਰੈਂਟਸ ਹੈਗੇ ਨੇ, ਉਹ ਬੱਚਿਆਂ ਨੂੰ ਰੋਕਦੇ ਨੇ, ਭਾਈ ਤੁਸੀਂ ਆਹ ਨਾ ਕਰੋ, ਇੱਦਾਂ ਨਾ ਕਰੋ, ਉਹ ਬੱਚਿਆਂ ਨੂੰ ਚੰਗਾ ਨਹੀਂ ਲੱਗਦਾ ਹੈਗਾ। ਜਾਂ ਜਿਹੜਾ ਖਾਣਾ ਪੀਣਾ ਹੈਗਾ ਜਾਂ ਬਾਹਰ ਘੁੰਮਣਾ ਫਿਰਨਾ ਹੈਗਾ, ਉਹ ਟੋਕਾ ਟੁਕਾਈ ਕਰਦੇ ਨੇ, ਇਸ ਕਰਕੇ ਉਹਨਾਂ ਨੂੰ ਜਿਹੜਾ ਬੱਚਿਆਂ ਨੂੰ ਨਹੀਂ ਚੰਗਾ ਲੱਗਦਾ। ਪਰ ਇੱਕ ਗੱਲ ਜ਼ਰੂਰ ਆ, ਪਰ ਜਦ ਤੱਕ ਛੋਟਾ ਬੱਚਾ ਹੁੰਦਾ 10-12 ਸਾਲ ਤੱਕ, ਜਦ ਤੱਕ ਠੀਕ ਰਹਿੰਦੇ ਨੇ, ਪਰ ਉਸ ਤੋਂ ਜਦੋਂ ਵੱਡੇ ਹੋਏ ਉਹ ਟੋਕਾ ਟਾਕੀ ਕਰਦੇ ਨੇ ਉਹਨਾਂ ਨੂੰ, ਭਾਈ ਤੂੰ ਆਹ ਕੰਮ ਨਹੀਂ ਕਰਨਾ ਹੈਗਾ, ਆਹ ਨਹੀਂ ਕਰਨਾ ਹੈਗਾ, ਫਿਰ ਉਹ ਉਹਨਾਂ ਨੂੰ ਜਿਹੜੇ ਗ੍ਰੈਂਡ ਪੇਰੈਂਟਸ ਹੈਗੇ ਨੇ, ਉਹ ਮਤਲਬ ਚੰਗੇ ਨਹੀਂ ਲੱਗਦੇ ਹੈਗੇ।
ਹੂੰ ਥੋੜ੍ਹਾ ਜਿਹਾ ਦੇਖੋ, ਤੁਸੀਂ ਕਿਹਾ ਨਾ ਟੋਕਾ ਟੋਕੀ, ਉਹ ਕਈ ਗੱਲੋਂ ਤਾਂ ਮੈਂ ਉਹਨਾਂ ਦੇ ਹੱਕ 'ਚ ਹੈਗਾ ਵੀ ਉਹ ਵਿਚਾਰੇ ਸੱਚੀ ਗੱਲ ਕਰਦੇ ਆ, ਕਿਉਂਕਿ ਉਹ ਜਦੋਂ ਉਹਨਾਂ ਦਾ ਵੇਲਾ ਸੀ, ਜਦੋਂ ਇਹਨਾਂ ਬੱਚਿਆਂ ਦੇ ਮਾਂ ਬਾਪ ਉਹਨਾਂ ਕੋਲ ਸੀਗੇ, ਉਹ ਕਰਦੇ ਸੀ, ਪੜ੍ਹਦੇ ਸੀ, ਉਹ ਥੋੜ੍ਹਾ ਘੂਰ ਵੀ ਲੈਂਦੇ ਸੀਗੇ, ਇਹਨਾਂ ਨੂੰ ਕੋਈ ਗੱਲ ਸਮਝਾ ਵੀ ਲੈਂਦੇ ਸੀ, ਇਹ ਸਮਝ ਵੀ ਲੈਂਦੇ ਸੀਗੇ।
ਹੂੰ ਹੂੰ ਹੂੰ
ਅਤੇ ਖਾਸ ਤੌਰ 'ਤੇ ਮੈਂ ਦੇਖਿਆ ਕਈ ਬਜ਼ੁਰਗਾਂ ਨਾਲ ਮੈਂ ਗੱਲ ਕੀਤੀ, ਉਹ ਕਹਿੰਦੇ ਵੈਸੇ ਤਾਂ ਇਹ ਕਹਿੰਦੇ ਵੀ ਤੁਸੀਂ ਕਾਕਾ ਜਾਂ ਬੱਚਿਓ ਬੇਟੀ, ਤੁਸੀਂ ਆਹ ਜਿਹੜੀ ਫਿਲਮਾਂ ਦੇਖ ਰਹੇ ਹੋ, ਆਹ ਜਿਹੜਾ ਤੁਸੀਂ ਟੀਵੀ 'ਚ ਇੱਕ ਉਹ ਸਿਨੈਰੀਓ ਦੇਖ ਰਹੇ ਹੋ, ਇਹਨੂੰ ਪਲੀਜ਼ ਬੰਦ ਕਰਕੇ ਕੋਈ ਹੋਰ ਲਾ ਲਓ।
ਹੂੰ ਜੀ।
ਅਸੀਂ ਉਹਨਾਂ ਨੂੰ ਸਿਰਫ ਲਿਮਟਿਡ ਕੁਝ ਚੀਜ਼ਾਂ ਐਸੀਆਂ ਹੈਗੀਆਂ ਜਿਹੜੀਆਂ ਸਾਨੂੰ ਵੀ ਚੰਗੀਆਂ ਨਹੀਂ ਲੱਗਦੀਆਂ, ਉਹ ਅਸੀਂ ਹਾਂ, ਅਤੇ ਜਾਂ ਅਸੀਂ ਕਹਿੰਦੇ ਅਜੇ ਇਸ ਵਾਸਤੇ ਬਹੁਤ ਉਮਰ ਪਈ ਆ, ਅਜੇ ਤੁਸੀਂ ਛੋਟੇ ਹੋ, ਥੋੜ੍ਹਾ ਬਹੁਤਾ ਆਪਣੇ ਕਾਰਟੂਨ ਜਾਂ ਹੋਰ ਥੋੜ੍ਹਾ ਬਹੁਤਾ ਸਿੱਖਿਆ ਵਾਲੀ ਗੱਲਾਂ ਬੜੀਆਂ ਉਹ ਕਰੋ।
ਸਾਹਮਣੇ ਬੈਠ ਕੇ ਨਹੀਂ ਦੇਖ ਸਕਦੇ। ਹੂੰ
ਅਸੀਂ ਉਹਨਾਂ ਨੂੰ ਸੁਭਾਵਿਕ ਸਿਰਫ ਕੁਛ ਗੱਲਾਂ ਟੋਕਦੇ ਹਾਂ, ਜੋ ਕਿ ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਵੀ ਟੋਕਦੇ ਸੀਗੇ, ਉਹਨਾਂ ਦੇ ਬੱਚੇ ਵੀ ਸਾਡੇ ਬੱਚੇ, ਅਸੀਂ ਉਹਨਾਂ ਨੂੰ ਟੋਕਣੇ ਹੈਗੇ ਆ।
ਜੀ। ਹੂੰ ਜੀ।
ਅਤੇ ਉਹ ਕਹਿੰਦੇ, ਪਰ ਉਹ ਜਿਹੜੇ ਬੱਚੇ ਆ ਨਾ, ਉਹ ਸੋਚਦੇ ਵੀ ਨਹੀਂ, ਇਹ ਸਾਨੂੰ ਇੰਨੀ ਵੀ ਟੋਕ ਕਿਉਂ ਕਰਦੇ ਆ।
ਹੂੰ
ਉਹ ਇਹ ਨਹੀਂ ਸੋਚਦੇ ਵੀ ਸਾਡੇ ਵਾਸਤੇ ਚੰਗੀ ਚੀਜ਼ ਕੀ ਆ, ਮਾੜੀ ਚੀਜ਼ ਕੀ ਆ। ਫਿਰ ਕਈਆਂ ਨੂੰ ਲੈਂਗੁਏਜ ਪ੍ਰੋਬਲਮ ਹੈਗੀ ਆ ਕਿ ਬੱਚੇ ਆਮ ਤੌਰ 'ਤੇ ਮੈਂ ਦੇਖਿਆ ਸਾਰੇ ਸਕੂਲਾਂ ਵਿੱਚ ਇੰਗਲਿਸ਼ ਬੋਲਦੇ ਆ ਅਤੇ ਘਰਾਂ 'ਚ ਅਸੀਂ ਉਹਨੂੰ ਆਮ ਤੌਰ 'ਤੇ ਪੰਜਾਬੀ ਜਾਂ ਅਸੀਂ ਕਹਿੰਦੇ ਪੰਜਾਬੀ ਸਿਖਾਉਣੀ ਆ, ਜਾਂ ਸਾਡੇ ਕਈ ਪੇਰੈਂਟਸ ਨੂੰ ਵਿਚਾਰਿਆਂ ਨੂੰ ਇੰਗਲਿਸ਼ ਨਹੀਂ ਆਉਂਦੀ, ਉਹ ਪੰਜਾਬੀ 'ਚ ਗੱਲ ਕਰਦੇ ਆ।
ਜੀ। ਜੀ।
ਉਹ ਬੱਚੇ ਇਸ ਚੀਜ਼ ਨੂੰ ਜਿਹੜਾ ਹੈਗਾ ਉਹ ਸਮਝਣ ਦੀ ਕੋਸ਼ਿਸ਼ ਨਹੀਂ ਕਰਦੇ ਵੀ ਇਹ ਜਿਹੜੇ ਸਾਡੇ ਹੈਗੇ ਦਾਦਾ ਜੀ ਜਾਂ ਸਾਡੇ ਨਾਨਾ ਜੀ ਸਾਨੂੰ ਕਹਿਣਾ ਕੀ ਚਾਹੁੰਦੇ ਆ।
ਜੀ।
ਉਹਨਾਂ ਇੱਕ ਦੂਜੇ ਦੀ ਜਿਹਨੂੰ ਕਹਿੰਦੇ ਕਮਿਊਨੀਕੇਸ਼ਨ ਗੈਪ ਹੋ ਜਾਂਦਾ, ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਕਹਿਣਾ ਚਾਹੁੰਦੇ ਆ, ਅਤੇ ਜਿਹੜੇ ਸਾਡੇ ਬਜ਼ੁਰਗ ਆ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਅਸੀਂ ਇਹਨਾਂ ਨੂੰ ਕਿਸ ਤਰੀਕੇ ਨਾਲ ਕਹੀਏ, ਕਿਉਂਕਿ ਉਹ 'ਚ ਥੋੜ੍ਹੀ ਭਾਸ਼ਾ ਦੀ ਪ੍ਰੋਬਲਮ ਆ ਗਈ ਅਤੇ ਥੋੜ੍ਹੀ ਜਿਹੀ ਆ ਗਈ ਵੀ ਤਾਂ ਕਹਿੰਦੇ ਮੂਲ ਨਾਲੋਂ ਵਿਆਜ ਪਿਆਰਾ, ਅੱਗੇ ਤੋਂ ਅੱਗੇ ਤੀਜੀ ਜਨਰੇਸ਼ਨ ਆ ਗਈ।
ਜੀ। ਜੀ। ਹੂੰ
ਉਹ ਇਸ ਕਰਕੇ ਥੋੜ੍ਹਾ ਜਿਹਾ ਇਹ ਕੰਪਲੀਟ ਉੱਥੇ ਵੀ ਆਉਣ ਲੱਗ ਪਿਆ, ਇੱਥੇ ਵੀ ਆਉਂਦਾ, ਪਰ ਜਿਹੜੀ ਮੇਨ ਗੱਲ ਵਿੱਚ ਉਹੀ ਹੈਗੀ ਆ ਕਿ ਥੋੜ੍ਹੀ ਇਰੀਟੇਸ਼ਨ ਵੱਧ ਰਹੀ ਆ, ਉਹ ਇਸ ਲਈ ਵੱਧ ਰਹੀ ਆ।
ਜੀ।
ਇੱਕ ਮੈਂ ਇੱਥੇ ਤੁਹਾਨੂੰ ਹੋਰ ਵੀ ਨੁਕਤਾ ਦੱਸਦਾ ਕਿ ਜਿਹੜੇ ਉਹਨਾਂ ਦੇ ਪੇਰੈਂਟਸ ਆ ਜਾਂ ਜਿਹੜੇ ਉਹਨਾਂ ਦੇ ਜਿਹੜੇ ਗ੍ਰੈਂਡ ਪੇਰੈਂਟਸ ਆ, ਉਹਨਾਂ ਦੇ ਬੱਚੇ ਆ, ਉਹ ਵੀ ਕਈ ਵਾਰੀ ਉਹ ਪਿਤਾ ਜੀ ਜਾਂ ਬਾਪੂ ਜੀ ਜਾਂ ਜੋ ਵੀ ਆਪਾਂ ਕਹਿੰਦੇ ਡੈਡੀ ਜੀ ਕਹਿੰਦੇ, ਨਹੀਂ ਤੁਸੀਂ ਬਹੁਤਾ ਨਾ ਕੁਛ ਕਿਹਾ ਕਰੋ।
ਜੀ। ਹੂੰ
ਉਹ ਬੱਚਿਆਂ ਸਾਹਮਣੇ ਜਦੋਂ ਉਹਨਾਂ ਨੂੰ ਟੋਕਦੇ ਆ, ਇਹਨਾਂ ਦੇ ਬੱਚੇ ਜਿਹੜੇ ਆ ਨਾ ਉਸ ਚੀਜ਼ ਨੂੰ ਲੈਂਦੇ ਵੀ ਨਹੀਂ, ਇਹ ਜਿਹੜਾ ਬਜ਼ੁਰਗ ਆ ਇਹ ਹੈ ਹੀ ਕਮਲਾ, ਜਾਂ ਇਹ ਜਿਹੜੀ ਸਾਡੀ ਮਾਤਾ ਇਹ ਸਿਆਣੀ ਨਹੀਂ ਹੈਗੀ, ਸਾਡੇ ਤਾਂ ਮਾਂ ਬਾਪ ਇਹਨਾਂ ਨੂੰ ਘੂਰਦੇ ਆ।
ਜੀ।
ਸਾਰਿਆਂ 'ਚ ਨਹੀਂ, ਪਰ ਬਹੁਤਿਆਂ 'ਚ ਇਹ ਵੀ ਦੇਖਣ 'ਚ ਆਇਆ, ਬਜ਼ੁਰਗਾਂ ਨੇ ਕਿਹਾ ਵੀ ਅਸੀਂ ਬੱਚੇ ਆਪਣੇ ਨੂੰ ਕਹਿੰਦੇ ਹਾਂ ਵੀ ਸਾਨੂੰ ਤੁਸੀਂ ਜੋ ਮਰਜ਼ੀ ਕਹਿ ਲਓ, ਠੀਕ ਹੈ, ਸਾਡਾ ਤੁਹਾਡਾ ਜਨਰੇਸ਼ਨ ਦਾ ਫਰਕ ਪੈ ਗਿਆ, ਇੱਥੇ ਦੇ ਵਾਤਾਵਰਨ ਦਾ ਫਰਕ ਪੈ ਗਿਆ, ਪਰ ਇਹ ਆ ਵੀ ਤੁਸੀਂ ਥੋੜ੍ਹੇ ਬੱਚਿਆਂ ਤੋਂ ਓਹਲੇ ਹੋਏ ਸਾਡੇ ਨਾਲ ਗੱਲਬਾਤ ਕਰ ਲਿਆ ਕਰੋ, ਹੌਲੀ ਬੋਲ ਲਿਆ ਕਰੋ, ਇਹਨਾਂ ਨੂੰ ਲੱਗੇ ਵੀ ਰਿਸਪੈਕਟ ਕਰਦੇ ਆ ਇਹ।
ਹੂੰ ਹੂੰ ਜੀ।
ਉਹ ਵਿਚਾਰੇ ਰਿਸਪੈਕਟ ਤਾਂ ਬੱਚੇ ਕਰਦੇ ਆ, ਪਰ ਉਹ ਪਿੱਛੋਂ ਕੰਮ ਤੋਂ ਇੰਨੇ ਥੱਕੇ ਆ ਰਹੇ ਹੁੰਦੇ ਆ, ਇੰਨਾ ਜੋਸ਼ ਆ, ਉੱਧਰੋਂ ਬੱਚਾ ਕੋਈ ਸ਼ਿਕਾਇਤ ਲਾ ਰਿਹਾ, ਉੱਧਰੋਂ ਬਜ਼ੁਰਗ ਕੁਛ ਕਹਿ ਰਿਹਾ, ਉਹ ਫਿਰ ਉਹਦੇ ਇਰੀਟੇਟ ਜਿਹਾ ਹੋ ਗਿਆ, ਉਹਨਾਂ ਨੂੰ ਪਤਾ ਲੱਗਦਾ ਵੀ ਜੱਜ ਬਣ ਕੇ ਹੁਣ ਅਸੀਂ ਕਿਹਦੀ ਇਹ ਗੱਲ ਕਰੀਏ ਵੀ ਕਿਹਦੀ ਨਾ ਸੁਣੀਏ।
ਹੂੰ ਕਰੀਏ।
ਉਹ ਕਈ ਵਾਰੀ ਦੋਨੇ ਪਾਸੇ ਉੱਚਾ ਨੀਵਾਂ ਬੋਲ ਜਾਂਦੇ ਆ, ਇਹਦੇ ਬੱਚਿਆਂ ਨੂੰ ਕਈ ਵਾਰੀ ਉੱਚਾ ਬੋਲ ਜਾਂਦੇ ਆ ਅਤੇ ਬਜ਼ੁਰਗ ਕਹਿੰਦੇ ਉਹ ਸਾਡੇ ਸਾਹਮਣੇ ਨਾ ਬੱਚਿਆਂ ਨੂੰ ਕੁਛ ਕਹੋ, ਵੀ ਬੱਚੇ ਨਾ ਆਪਣੇ ਥੋੜ੍ਹੇ ਹੀਨਤਾ ਮਹਿਸੂਸ ਕਰਦੇ।
ਹੂੰ ਜੀ।
ਸੋ ਇੱਦਾਂ ਦੇ ਕੁਛ ਰੀਜ਼ਨ ਹੈਗੇ ਜਿਹਨਾਂ ਕਰਕੇ ਨਾ ਇਹ ਪਾੜ ਥੋੜ੍ਹਾ ਵੱਧ ਰਿਹਾ ਹੈਗਾ, ਜੋ ਕਿ ਵਧਣਾ ਨਹੀਂ ਚਾਹੀਦਾ।
ਜੀ। ਇਹ ਜਿੱਦਾਂ ਹੁਣ ਤੁਸੀਂ ਕੀਤੀ ਹੈ ਕਿ ਨਾ ਪੇਰੈਂਟਸ ਜਦੋਂ ਕੰਮ ਤੋਂ ਘਰੇ ਆਉਂਦੇ ਨੇ ਤੇ ਫਿਰ ਬੱਚੇ ਜਿਹੜੇ ਆਪਣੇ ਮਾਪਿਓ ਨੂੰ ਸ਼ਿਕਾਇਤਾਂ ਲਾਉਂਦੇ ਨੇ, ਸਾਨੂੰ ਦਾਦਾ ਦਾਦੀ ਨਾਨਾ ਨਾਨੀ ਨੇ ਇੱਦਾਂ ਕਿਹਾ ਹੈਗਾ, ਰਾਈਟ?
ਹੂੰ ਇੱਦਾਂ ਕਿਹਾ।
ਉਸ ਸਟੇਜ 'ਤੇ ਆ ਕੇ ਕਈ ਵਾਰ ਹਸਬੈਂਡ ਵਾਈਫ ਦੀ ਵੀ ਲੜਾਈ ਹੋ ਜਾਂਦੀ ਹੈਗੀ ਹੈ, ਯਾਨੀ ਕਿ ਜਿਹੜੇ ਬੱਚਿਆਂ ਦੇ ਪੇਰੈਂਟਸ ਨੇ ਆਪਸ ਵਿੱਚ ਹੀ ਉਹਨਾਂ ਦਾ ਡਿਸਪਿਊਟ ਹੋ ਜਾਂਦਾ, ਕਿਉਂਕਿ ਅਗਰ ਜੇ ਕੁੜੀ ਦੇ ਬੱਚੇ ਨੇ ਆਪਣੇ ਕੁੜੀ ਦੇ ਪੇਰੈਂਟਸ ਹੈਗੇ ਨੇ ਤਾਂ ਉਹਨਾਂ ਨੇ ਆਪਦੇ ਕੁੜੀ ਨੇ ਆਪਣੇ ਮਾਂ ਪਿਓ ਦੀ ਸਾਈਡ ਲੈਣੀ ਹੈਗੀ ਆ।
ਹੂੰ ਹੂੰ ਸਹੀ।
ਅਗਰ ਜੇ ਮੁੰਡੇ ਨੇ ਆਪਣੇ ਉੱਧਰੋਂ ਉਹਦੇ ਪੇਰੈਂਟਸ ਰਹਿੰਦੇ ਨੇ ਘਰ ਦੇ ਵਿੱਚ ਤਾਂ ਮੁੰਡੇ ਨੇ ਆਪਦੀ ਲੈਣੀ ਹੈਗੀ, ਤਾਂ ਫਿਰ ਕੁੜੀ ਨੇ ਕਹਿਣਾ ਕਿਉਂ ਤੇਰੇ ਡੈਡੀ ਬੱਚੇ ਨੂੰ ਕੁੱਟਦੇ ਨੇ, ਤੇ ਤੇਰੇ ਡੈਡੀ ਮੇਰੇ ਬੱਚੇ ਨੂੰ ਕੁੱਟਦਾ ਹੈਗਾ। ਸੇਮ ਥਿੰਗ ਆ, ਮੁੰਡੇ ਨੇ ਵੀ ਕਹਿਣਾ ਤੇਰੇ ਪੇਰੈਂਟਸ ਜਿਹੜੇ ਨੇ ਉਹ ਮੇਰੇ ਬੱਚੇ ਨੂੰ ਕੁੱਟਦੇ ਨੇ। ਫਿਰ ਉੱਥੇ ਜਿਹੜਾ ਕੰਫਲਿਕਟ ਆ ਵੱਧਦਾ ਵੱਧਦਾ ਹੈਗਾ, ਕਈ ਵਾਰ ਬਹੁਤ ਵੱਡੀਆਂ ਜਿਹੜੀਆਂ ਮੁਸ਼ਕਲਾਂ ਘਰਾਂ ਦੇ ਵਿੱਚ ਆ ਜਾਂਦੀਆਂ ਨੇ। ਇਹ ਬਹੁਤ ਜ਼ਿਆਦਾ ਇੱਥੇ ਜਿਹੜਾ ਤਣਾਅ ਜਿਹੜੇ ਵੱਧਦੇ ਜਾ ਰਹੇ ਨੇ ਆਪਸ ਵਿੱਚ ਹੀ ਘਰਾਂ ਦੇ ਵਿੱਚ ਬਹੁਤ ਲੋਕਾਂ ਦੇ। ਕੀ ਕਾਰਨ ਹੈ, ਇਹਦਾ ਹੱਲ ਕੀ ਹੈ ਫਿਰ ਡਾਕਟਰ ਸਾਹਿਬ?
ਉਹੀ ਗੱਲ ਹੋਈ ਨਾ ਵੀ ਤੇਰਾ ਮੇਰਾ ਤੇਰਾ ਮੇਰਾ ਹੋਣਾ ਸ਼ੁਰੂ ਹੋ ਜਾਂਦਾ ਨਾ ਜੀ।
ਹਾਂ, ਹੂੰ,
ਇਹ ਆਪਣੇ ਉਸ ਦੇਸ਼ 'ਚ ਘੱਟ ਹੁੰਦਾ ਸੀਗਾ।
ਜੀ
ਉਹ ਨਾਨਕਿਆਂ ਦਾ ਘਰ ਨਾਨਕੇ ਹੁੰਦੇ ਸੀ, ਦਾਦਕਿਆਂ ਦਾ ਦਾਦਕਾ ਹੁੰਦਾ ਸੀ, ਤੁਹਾਡਾ ਆਪਣਾ ਘਰ ਹੁੰਦਾ ਸੀ।
ਜੀ
ਇੱਥੇ ਨਾਨਕਾ ਦਾਦਕਾ ਤੇ ਆਪਣਾ ਤਿੰਨੇ ਇਕੱਠੇ ਹੋ ਗਏ।
ਜੀ
ਉਸ ਚੀਜ਼ ਨਾਲ ਉਹ ਪਹਿਲੀ ਗੱਲ ਤਾਂ ਨਾਨਕਾ ਦਾਦਕਾ ਆਪਸੀ ਭਿੜੇ ਰਹਿੰਦੇ ਆ। ਮੈਂ ਕਈ ਘਰਾਂ 'ਚ ਦੇਖਿਆ ਜਿੱਥੇ ਹੁਣ ਨਾਨਾ ਵੀ ਆ, ਦਾਦਾ ਵੀ ਆ, ਨਾਨੀ ਵੀ ਆ, ਤੇ ਉਹ ਵੀ ਉਹੀ ਗੱਲ ਤੁਹਾਡੀ ਹੋ ਗਈ ਵੀ ਕੁੜੀ ਨੇ ਆਪਣੇ ਮਾਂ ਬਾਪ ਦੀ ਕਰਨੀ, ਮੁੰਡਾ ਕਹਿੰਦਾ ਨਹੀਂ ਮੇਰੀ ਮਾਂ ਬਾਪ ਦੀ ਬੇਇੱਜ਼ਤੀ ਹੋ ਗਈ ਆ।
ਜੀ, ਹੂੰ।
ਬੱਚੇ ਦੇਖਦੇ ਵੀ ਤਾਂ ਆਪਸੀ ਲੜੀ ਜਾਂਦੇ ਆ।
ਪਰ ਇਹ ਡਾਕਟਰ ਸਾਹਿਬ, ਸੌਰੀ ਗੱਲ ਤੁਹਾਡੀ ਮੈਂ ਇੱਥੇ ਆਪਾਂ ਸ਼ੁਰੂ ਕਰਦੇ ਹਾਂ ਤੁਹਾਡੀ ਗੱਲ ਤੋਂ।
ਹਾਂਜੀ।
ਵੈਸੇ ਚਲੋ ਹੁਣ ਜਿਹੜੇ ਨਵੇਂ ਆਪਣੇ ਬੱਚੇ ਨੇ ਇੱਥੇ ਵਿਆਹ ਕਰਾਇਆ ਹੈਗਾ, ਉਹਨਾਂ ਦੇ ਬੱਚੇ ਬੋਰਨ ਹੋ ਰਹੇ ਨੇ, ਉਹ ਆਪਦੇ ਜਾਂ ਦਾਦਾ ਦਾਦੀ ਨਾਨਾ ਨਾਨੀ ਨੂੰ ਸੱਦਦੇ ਨੇ। ਤੁਸੀਂ ਕੀ ਸਲਾਹ ਦੇਣੀ ਚਾਹੁੰਦੇ ਹੋ ਵੀ ਚਲੋ ਮੁੰਡੇ ਦੇ ਦਾਦਾ ਦਾਦੀ, ਮੁੰਡੇ ਦੇ ਮਾਂ ਪਿਓ ਨੂੰ ਤਾਂ ਰਹਿਣਾ ਹੀ ਹੁੰਦਾ ਘਰ ਦੇ ਵਿੱਚ ਆ ਕੇ, ਵੀ ਜੇ ਕੁੜੀ ਦੇ ਮਾਂ ਪਿਓ ਨੇ ਕੀ ਘਰ 'ਚ ਰੱਖਣੇ ਚਾਹੀਦੇ ਨੇ ਜਾਂ ਨਹੀਂ ਚਾਹੀਦੇ? ਮੋਸਟਲੀ ਡਾਕਟਰ ਸਾਹਿਬ, ਇਹ ਨਹੀਂ ਸਾਰੇ ਮੈਂ ਕਹਿੰਦਾ ਵੀ 100% ਆ, ਜਿੱਦਾਂ ਪੰਜੇ ਉਂਗਲਾਂ ਇਕਸਾਰ ਨਹੀਂ ਹੁੰਦੀਆਂ ਹੈਗੀਆਂ। ਮੋਸਟਲੀ ਕੁੜੀ ਦੇ ਮਾਂ ਪਿਓ ਨੇ ਮੁੰਡਿਆਂ ਦੇ ਘਰ ਦੇ ਵਿੱਚ ਜ਼ਿਆਦਾਤਰ ਲੜਾਈ ਪਵਾਈ ਆ। ਕੁੜੀ ਨੂੰ ਆ ਕੇ ਚੱਕਦੇ ਨੇ, ਤੇਰੇ ਘਰ ਵਾਲਾ ਤਾਂ ਕੋਈ ਕੰਮ ਨਹੀਂ ਕਰਦਾ ਹੈਗਾ, ਤੂੰ ਤਾਂ ਸੱਤੇ ਦਿਨ ਕੰਮ ਤੇ ਰਹਿੰਦੀ ਆ, ਤੂੰ ਤਾਂ ਬਾਹਰੋਂ ਵੀ ਕੰਮ ਕਰਕੇ ਆਉਂਦੀ ਆ, ਤੂੰ ਘਰ ਦਾ ਵੀ ਕੰਮ ਕਰਦੀ ਹੈਗੀ ਆ। ਮੋਸਟਲੀ ਕੁੜੀ ਦੇ ਮਾਂ ਪਿਓ ਨੇ ਜ਼ਿਆਦਾਤਰ ਇੱਥੇ ਮੁੰਡਿਆਂ ਦੇ ਆਪਦੇ ਜਿਹੜੇ ਘਰ, ਉਹਨਾਂ ਨੇ ਕੁੜੀ ਦਾ ਘਰ ਆਪ ਖੁਦ ਜਿਹੜਾ ਪੱਟਿਆ ਹੈਗਾ, ਜਾਂ ਮੁੰਡੇ ਕੋਲ ਪੈਸੇ ਵੱਧ ਹੁੰਦੇ ਨੇ ਘਰ ਦੇ ਵਿੱਚ, ਉਹ ਫਿਰ ਉਹਨੂੰ ਸਿਉਂਕ ਵਾਂਗੂ ਲੱਗ ਜਾਂਦੇ ਨੇ ਵੀ ਕੋਈ ਗੱਲ ਨਹੀਂ, ਵਾਧੂ ਪੈਸੇ ਨੇ, ਤੂੰ ਹੋਰ ਲੈ ਪੈਸੇ ਆ, ਤੂੰ ਸਾਨੂੰ ਭੇਜ ਪੈਸੇ, ਸਾਨੂੰ ਦੇ ਪੈਸੇ। ਤਕਰੀਬਨ ਤਕਰੀਬਨ ਇਹ ਵੀ ਜ਼ਿਆਦਾ ਜਿਹੜਾ ਇਫੈਕਟ ਇਸ ਮੁਲਕਾਂ ਦੇ ਵਿੱਚ ਆ, ਇਕੱਲਾ ਕੈਨੇਡਾ ਦੇ ਵਿੱਚ ਨਹੀਂ, ਅਮਰੀਕਾ ਦੇ ਵਿੱਚ ਵੀ ਇਹ ਸੇਮ ਹੀ ਜਿਹੜਾ ਕੁਝ ਚੱਲਦਾ।
ਜਿਸ
ਪਰ ਸਾਡੇ ਕੈਨੇਡਾ ਦੇ ਵਿੱਚ ਵੀ ਇਦਾਂ ਦੇ ਬਹੁਤ ਹੈਪਨ ਹੋਏ ਨੇ ਜਿਨ੍ਹਾਂ ਨੇ ਕੁੜੀ ਦੇ ਮਾਂ ਪਿਓ ਪਹਿਲਾਂ ਹਸਬੈਂਡ ਵਾਈਫ ਬਹੁਤ ਵਧੀਆ ਰਹਿੰਦੇ ਸੀ ਆਪਸ ਵਿੱਚ, ਉਹਨਾਂ ਦੀ ਫੈਮਿਲੀ ਬਹੁਤ ਵਧੀਆ ਰਹਿੰਦੀ ਸੀਗੀ, ਜਾਂ ਮੁੰਡੇ ਦੇ ਪੇਰੈਂਟਸ ਸੀਗੇ ਘਰ ਦੇ ਵਿੱਚ, ਤਾਂ ਦੋਨੇ ਆਪਦੇ ਜੋ ਵੀ ਕੰਪਲੀਟ ਫੈਮਿਲੀ ਸੀਗੀ।
ਹੂੰ
ਪਰ ਜਿੱਦਣ ਕੁੜੀ ਦੇ ਮਾਂ ਪਿਓ ਘਰ ਦੇ ਵਿੱਚ ਆ ਗਏ, ਜਿੱਦਣ ਕੈਨੇਡਾ ਦੇ ਵਿੱਚ ਵੀ ਆ ਗਏ, ਘਰ 'ਚ ਵੀ ਨਹੀਂ ਆਏ, ਕੈਨੇਡਾ 'ਚ ਵੀ ਆ ਗਏ ਨੇ, ਉਦਣ ਮੈਨੂੰ ਲੱਗਦਾ ਉਹਦੀਆਂ ਜਿਹੜੀਆਂ ਜੜ੍ਹਾਂ ਪੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹਦੇ ਦਿਨ ਘਟਣੇ ਸ਼ੁਰੂ ਹੋ ਜਾਂਦੇ ਨੇ। ਇਹ ਬਹੁਤ ਹੈਪਨ ਜਿਹੜੇ ਹੋਏ ਨੇ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਵੀ ਕੀ ਕੁੜੀ ਦੇ ਮਾਂ ਪਿਓ ਨੂੰ ਬਹੁਤ ਸਮਝਣਾ ਚਾਹੀਦਾ, ਜਾਂ ਕੁੜੀ ਦੇ ਮਾਂ ਪਿਓ ਨੂੰ ਪਰਿਵਾਰ ਦੇ ਵਿੱਚ ਇਨਵੋਲਵਮੈਂਟ ਨਹੀਂ ਕਰਨੀ ਚਾਹੀਦੀ, ਜਾਂ ਉਹਨਾਂ ਨੂੰ ਕਿਤੇ ਦੂਰੇ ਭੇਜ ਦਿਓ, ਭਾਈ ਤੁਸੀਂ ਇੱਥੇ ਨਾ ਆਵੋ, ਤੁਸੀਂ ਵੈਨਕੂਵਰ ਚਲੇ ਜਾਵੋ, ਅਸੀਂ ਟੋਰਾਂਟੋ ਬੈਠੇ ਹਾਂ, ਤੁਸੀਂ ਕੈਲਗਰੀ ਹੋ, ਜਾਂ ਅਸੀਂ ਆਪਣੇ BC ਬੈਠੇ ਹਾਂ।
ਦੇਖੋ ਮੈਂ ਤਾਂ ਚਲੋ ਤੁਹਾਡੇ ਦੋ ਤਿੰਨ ਕੁਐਸਚਨ ਇਕੱਠੇ ਹੋ ਗਏ ਆ।
<laughs> ਜੀ, ਇਕੱਠੇ ਹੋ ਗਏ।
ਉਹ ਪਹਿਲਾਂ ਮੈਂ ਸ਼ੁਰੂ ਤੋਂ ਕਰਦਾ, ਜਿਸ ਦੇਸ਼ 'ਚੋਂ ਅਸੀਂ ਆਏ ਹਾਂ, ਜਿਸ ਮੁਲਕ 'ਚੋਂ ਆਏ ਹਾਂ, ਸਟੇਟ 'ਚੋਂ ਆਏ ਹਾਂ, ਜਿਸ ਵਾਤਾਵਰਨ 'ਚੋਂ ਅਸੀਂ ਆਏ ਹਾਂ, ਜਿਸ ਮਾਹੌਲ 'ਚ ਆਏ ਹਾਂ, ਉੱਥੇ ਜਦੋਂ ਤੁਸੀਂ ਅਸੀਂ ਉੱਥੇ ਹੁੰਦੇ ਸੀਗੇ, ਆਮ ਹੀ ਗੱਲਾਂ ਸੁਣਦੇ ਹੁੰਦੇ ਸੀਗੇ ਕਿ ਜੇ ਵੀ ਕੁੜੀ ਦੇ ਜਿਹੜੇ ਮਾਂ ਬਾਪ ਆ, ਭੈਣ ਭਰਾ ਆ, ਉਹ ਕਹਿੰਦੇ ਵੀ ਅਸੀਂ ਬੇਟੀ ਦੇ ਘਰ ਦਾ ਪਾਣੀ ਵੀ ਨਹੀਂ ਪੀਣਾ।
ਜੀ। ਹੂੰ ਹੂੰ ਪਾਣੀ ਮੈਂ ਕਹਿੰਦਾ ਛੱਡੋ ਉਹ ਘਰੋਂ
ਠੀਕ ਹੈ ਨਾ?
ਸੋ ਉਹ ਉਸ ਜਦੋਂ ਮਾਹੌਲ ਤੋਂ ਆ ਕੇ ਫਿਰ ਤੁਸੀਂ ਕਹਿੰਦੇ ਜਦੋਂ ਫਿਰ ਇੱਥੇ ਲੜਕੀ ਕਹਿੰਦੀ ਹੈ ਕਿ ਵੀ ਤੇਰੇ ਮਾਂ ਬਾਪ ਜ਼ਿਆਦਾ ਹੈਗੇ ਆ, ਮੇਰੇ ਵੀ ਤਾਂ ਆਉਣੇ ਚਾਹੀਦੇ ਇੱਥੇ, ਮੈਂ ਵੀ ਬਰਾਬਰ।
ਮੈਂ ਵੀ ਬਰਾਬਰ ਕੰਮ ਕਰਦੀ ਹਾਂ।
ਉੱਥੇ ਮੈਂ ਆਪਣੇ ਕਈ ਘਰਾਂ 'ਚ ਦੇਖਿਆ, ਇਹ ਮੈਂ ਸੁਣਿਆ ਵੀ, ਆਪਣੇ ਕੰਨੀ ਵੀ ਸੁਣਿਆ ਹੋਇਆ ਬਈ ਜਿਹੜੀ ਮਦਰ ਆ ਆਪਣੀ ਬੇਟੀ ਨੂੰ ਕਹਿੰਦੀ, ਗੱਲ ਸੁਣ, ਤੂੰ ਐਵੇਂ ਸੱਸ ਤੇਰੀ ਸਾਰਾ ਲੰਮੀ ਪਈ ਰਹੀ, ਉਹ ਤੋਂ ਕੰਮ ਲਿਆ ਕਰ, ਆਹ ਤੇਰੀ ਨਨਾਣ ਘਰ ਹੈਗੀ ਹੈ, ਇੱਕ ਇੱਕ ਡੰਗ ਦੀ ਰੋਟੀ ਉਹਨੂੰ ਕਹੇ ਉਹ ਤੂੰ ਬਣਾ, ਤੂੰ ਇਕੱਲੀ ਕਿਉਂ ਭਾਂਡੇ ਮਾਂਜੀ ਜਾਂਦੀ ਆ? ਇਹ ਗੱਲਾਂ ਮੈਂ ਲੋਕਾਂ ਦੇ ਘਰਾਂ ਸੁਣੀਆਂ ਹੋਈਆਂ, ਭਾਵੇਂ ਅਸੀਂ ਇਗਨੋਰ ਕਰ ਦਿੰਦੇ ਹਾਂ, ਹੋ ਸਕਦਾ ਮੇਰੇ ਘਰ 'ਚ ਵੀ ਹੁੰਦੀਆਂ ਹੋਣ।
ਬੀਤੀਆਂ ਹੋਈਆਂ ਨੇ ਜੀ।
ਸੋ ਇਸ ਕਰਕੇ ਇਹ ਆ ਵੀ ਜਦੋਂ ਇਹ ਜਿਹੜੀ ਇੰਟਰਫੇਸ ਤੁਸੀਂ ਕਹਿੰਦੇ ਨਾ, ਇੰਟਰਫੇਸ ਹੋਈ ਤਾਂ ਆ ਕਿ ਇੱਥੇ ਨਾਨਕੇ ਦਾਦਕੇ ਇਕੱਠੇ ਹੋ ਗਏ।
ਜੀ।
ਅੱਗੇ ਤਾਂ ਸਵੇਰੇ ਸ਼ਾਮ ਕਈ ਵਾਰੀ ਮਾਂ ਬਾਪ ਕੁੜੀ ਦੇ ਆਉਣੇ, ਉਹਨਾਂ ਨੇ ਉਹੀ ਗੱਲ ਕਿ ਪਾਣੀ ਵੀ ਨਹੀਂ ਪੀਣਾ, ਚਲੋ ਧੱਕੇ ਨਾਲ ਹੌਲੀ ਹੌਲੀ ਚਾਹ ਪੀਣ ਲੱਗ ਪਏ, ਕੋਈ ਦੁੱਧ ਦਾ ਗਲਾਸ ਪੀ ਲਿਆ, ਰੋਟੀ ਖਾ ਕੇ ਸ਼ਾਮ ਨੂੰ ਘਰੇ ਚੱਲ ਜਾਣਾ। ਇੱਥੇ ਹੁਣ ਆ ਕੇ ਪੱਕੇ ਬਹਿ ਗਏ।
ਉਹ ਤਾਂ ਡੇਰੇ ਲਾ ਲਏ ਘਰ 'ਚ ਤੁਹਾਡੇ।
ਹੁਣ ਇੱਥੇ ਹੁਣ ਜਿਹੜੀ ਆ ਉਹ, ਕਿਉਂਕਿ ਦੇਖੋ ਕੁੜੀ ਵੀ ਕਮਾਉਂਦੀ ਆ, ਮੁੰਡਾ ਵੀ ਕਮਾਉਂਦਾ ਅਤੇ ਮੋਰਗੇਜ ਵੀ ਦੋਨੋਂ ਦਿੰਦੇ ਆ। ਅਤੇ ਆਪਣੇ ਉੱਥੇ ਹੁੰਦਾ ਕਿ ਬਾਪੂ ਦਾ ਘਰ ਹੀ ਹੁੰਦਾ ਮੁੰਡੇ ਦਾ, ਉੱਥੇ ਸਾਰੀ ਉਮਰ ਰਹਿ ਲੈਣਾ ਹੁੰਦਾ ਅਤੇ ਕੁੜੀ ਨੂੰ ਉਹ 'ਚ ਕੋਈ ਉਹਦਾ ਕੋਈ ਨਹੀਂ, ਉਹਨੇ ਸਿਰਫ ਘਰ ਦਾ ਕੰਮ ਕਰਨਾ ਜਾਂ ਕਿਤੇ ਮਾੜੀ ਮੋਟੀ ਕੋਈ ਪੜ੍ਹਾਈ ਲਿਖਾਈ ਕਰਦੀ ਉਹ ਕਰ ਲਈ।
ਜੀ।
ਹੁਣ ਇੱਥੇ ਉਹ ਕਹਿੰਦੇ ਵੀ ਇਹ ਘਰ ਸਾਡੀ ਕੁੜੀ ਦਾ, ਉਹ ਮੁੰਡੇ ਦਾ ਬਾਪ ਕਹਿੰਦਾ ਮੇਰੇ ਮੁੰਡੇ ਦਾ ਘਰ ਆ, ਇਹ ਤਾਂ ਘਰ ਤਾਂ ਹਮੇਸ਼ਾ ਮੁੰਡੇ ਦੇ ਹੁੰਦੇ, ਕੁੜੀ ਦੇ ਘਰ ਕਿੱਥੋਂ ਹੁੰਦਾ?
ਜੀ।
ਮਤਲਬ ਬੇਸਿਕ ਚੀਜ਼ਾਂ ਜਿਹੜੀਆਂ ਨਾ, ਰੌਲੇ ਉਸ ਚੀਜ਼ ਦੇ ਪੈ ਗਏ ਹੈਗੇ ਆ ਕਿ ਅਸੀਂ ਇੱਕਦਮ ਐਸੇ ਸੈਟਅਪ 'ਚ ਬਦਲ ਕੇ ਆ ਗਏ ਆ, ਅਸੀਂ ਇਹਦੇ ਹਿਸਾਬ ਨਾਲ ਅਜੇ ਆਪਣਾ ਨੂੰ ਮਨਜ਼ੂਰ ਹੀ ਨਹੀਂ ਕੀਤਾ, ਸਾਡਾ ਦਿਲ ਹੀ ਨਹੀਂ ਮੰਨਦਾ ਕਿ ਇਹ ਘਰ ਮੁੰਡੇ ਦਾ ਹੈਗਾ ਕਿ ਕੁੜੀ ਦਾ ਹੈਗਾ ਕਿ ਦੋਨਾਂ ਦਾ ਇਕੱਠਾ ਹੈਗਾ। ਪਹਿਲਾਂ ਇਹ ਜੜ੍ਹ ਇੱਥੋਂ ਸ਼ੁਰੂ ਹੁੰਦੀ ਆ, ਜਦੋਂ ਅੱਜ ਜਦੋਂ ਲੜਾਈ ਜਿਹੜੀ ਸ਼ੁਰੂ ਹੁੰਦੀ ਆ ਤੇ ਕੁੜੀ ਵਾਲੇ ਕਹਿੰਦੇ ਸਾਡੀ ਕੁੜੀ ਦਾ ਘਰ ਆ, ਮੁੰਡੇ ਵਾਲੇ ਕਹਿੰਦੇ ਸਾਡੇ ਮੁੰਡੇ ਦਾ ਘਰ ਆ, ਉਹ ਕਹਿੰਦੇ ਸਾਡੀ ਕੁੜੀ ਮੋਰਗੇਜ ਦਿੰਦੀ, ਉਹ ਕਹਿੰਦੇ ਸਾਡਾ ਮੁੰਡਾ ਮੋਰਗੇਜ ਦਿੰਦਾ।
ਜੀ।
ਇੱਕ ਤਾਂ ਮੋਰਗੇਜ ਨੇ ਨਾ ਲੋਕਾਂ ਦੀ ਮੱਤ ਲੈ ਲਈ ਮਾਰ।
ਜੀ।
ਸੋ ਇਹ ਤਾਂ ਇਹ ਪਰ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਤਾਂ ਹੁਣ ਕੁਦਰਤੀ ਹੈਗੀਆਂ, ਤਾਂ ਹੋਣੀਆਂ ਹੋਣੀਆਂ, ਹੈ ਨਾ।
ਇਹ ਤਾਂ ਜੀ ਕੈਸ਼ ਲੈ ਨਹੀਂ ਸਕਦੇ, ਜੇ ਕੈਸ਼ ਲੈ ਲਿਆ ਜੀ। ਡਾਕਟਰ ਸਾਹਿਬ ਸੌਰੀ, ਤੁਹਾਡੀ ਗੱਲ ਇੱਥੇ ਮੈਂ ਰੋਕਦਾ।
ਬਸ।
ਇਦਾਂ ਹੀ ਇੱਥੇ ਕੋਈ ਬੜੇ ਲੰਬੇ ਸਮੇਂ ਤੋਂ ਆਏ ਸੀ, ਮੁੰਡਾ ਇੰਡੀਆ ਵਿਆਹ ਕਰਾ ਕੇ ਆਇਆ, ਉਹਦੇ ਘਰ ਵਾਲੀ ਇੱਥੇ ਆ ਗਈ। ਬਾਅਦ ਚ ਆਪਦੇ ਫਾਦਰ ਇਨ ਲਾ ਨੂੰ ਕਹਿੰਦੀ ਵੀ ਡੈਡੀ ਇਦਾਂ ਕਰਦੇ ਆ, ਆਪਾਂ ਘਰ ਅਪਗ੍ਰੇਡ ਕਰ ਲੈਂਦੇ ਹਾਂ, ਮਤਲਬ ਵੱਡਾ ਘਰ ਲੈ ਲੈਂਦੇ ਹਾਂ, ਛੋਟਾ ਵੇਚ ਕੇ ਵੱਡਾ ਲੈ ਲੈਂਦੇ ਹਾਂ।
ਹੂੰ
ਉਹ ਕਹਿੰਦਾ ਚਲੋ ਠੀਕ ਆ ਭਾਈ, ਕੋਈ ਨਹੀਂ, ਲੈ ਲਓ ਤੁਸੀਂ, ਉਹ ਰਹਿਣਾ, ਅਸੀਂ ਤਾਂ 6 ਮਹੀਨੇ ਇੰਡੀਆ, 6 ਮਹੀਨੇ ਇੱਥੇ। ਤੇ ਉਹ ਕੁੜੀ ਨੇ, ਐਡੀ ਸਮਾਰਟ ਸੀਗੀ ਕੁੜੀ, ਉਹ ਕਹਿੰਦੀ ਵੀ ਤੁਹਾਡੇ ਨਾਲ ਤੁਸੀਂ ਤਾਂ ਹੁਣ ਕੰਮ ਨਹੀਂ ਕਰਦੇ ਹੈਗੇ, ਰਾਈਟ, ਤੁਸੀਂ ਤਾਂ ਆਪਣੇ ਤੁਹਾਨੂੰ ਪੈਨਸ਼ਨ ਆ ਰਹੀ ਹੈਗੀ ਆ, ਬਈ ਚਲੋ ਮੈਂ ਆਪਦੇ ਨਾਂ ਤੇ ਲੈ ਲੈਂਦੀ ਹਾਂ ਘਰ। ਚਲੋ ਠੀਕ ਆ, ਲੈ ਲਿਆ ਜੀ। ਕੁੜੀ ਨੇ ਆਪਦੇ ਨਾਂ ਦੇ ਉੱਤੇ ਘਰ ਲੈ ਲਿਆ ਤੇ ਬਾਅਦ ਦੇ ਵਿੱਚ ਕੁੜੀ ਦੇ ਮਾਪਿਓ ਆ ਗਏ।
ਉਹ ਤਾਂ ਆਉਣਾ ਹੀ ਜੀ, ਕੋਈ ਘਰ ਕੁੜੀ ਦੇ ਨਾਂ 'ਤੇ ਹੋ ਗਿਆ ਨਾ।
ਕੁੜੀ ਦੇ ਨਾਂ ਤੇ ਸੀਗਾ ਘਰ, ਤੇ ਕੁੜੀ ਨੇ ਉਸ ਨੇ ਫਿਰ ਉਹਨਾਂ ਨੂੰ ਇਦਾਂ ਕਿਰਾਂ ਦਿਖਾਇਆ ਕਿ ਵਿੱਚੇ ਆਪਦੇ ਘਰ ਵਾਲੇ ਨੂੰ ਘਰੋਂ ਕੱਢਿਆ, ਵਿੱਚੇ ਕੁੜੀ ਦੇ ਜਿਹੜਾ ਮੁੰਡੇ ਦੇ ਮਾਂ ਪਿਓ ਸੀ ਉਹਨਾਂ ਨੂੰ ਘਰੋਂ ਕੱਢਿਆ। ਉਹ ਕਹਿੰਦੇ ਤੁਹਾਡਾ ਤਾਂ ਹੈ ਨਹੀਂ, ਇਹ ਤਾਂ ਮੇਰਾ ਘਰ ਆ।
ਹੂੰ
ਉਹ ਵਿਚਾਰੇ ਹੁਣ ਬਾਹਰ ਮਤਲਬ ਇੱਥੇ ਕਿਤੇ ਰੈਂਟ ਤੇ ਰਹਿ ਰਹੇ ਨੇ। ਇਹ ਬਰੈਂਪਟਨ ਦੀ ਖਬਰ ਆ, ਇਹ ਬਰੈਂਪਟਨ ਦੇ ਵਿੱਚ ਆ। ਸਮਝੋ, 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 ਜਿਹੜੇ ਵੀ ਕਹਿੰਦਾ ਤੁਸੀਂ ਕਦੇ ਵੀ ਕੋਈ ਵੀ ਪ੍ਰਾਪਰਟੀ ਬਾਏ ਕਰਦੇ ਹੋ, ਕਦੇ ਵੀ ਕੁੜੀ ਦੇ ਨਾਂ ਦੇ ਉੱਤੇ, ਭਾਵੇਂ ਕੁੜੀ ਹੈ ਜਾਂ ਮੁੰਡੇ ਦੇ ਨਾਂ ਦੇ ਉੱਤੇ, ਤੁਸੀਂ 50-50 ਪਾਰਟਨਰ ਹੈਗੇ ਹੋ। ਅਗਰ ਜਿਹੜੇ ਸਾਡੇ ਬਜ਼ੁਰਗ ਨੇ, ਡਾਕਟਰ ਸਾਹਿਬ ਇੱਕ ਹੋਰ ਵੀ ਗੱਲ ਹੈਗੀ ਆ, ਮੈਂ ਕਹਿੰਦਾ ਬੱਚਿਆਂ ਨੂੰ ਤੁਸੀਂ ਆਪਦੇ ਹੱਥ ਨਾ ਵੱਢੋ, ਬੱਚਿਆਂ ਨੂੰ ਤੁਸੀਂ ਕੁਛ ਨਾ ਦਵੋ। ਮਰਨ ਤੋਂ ਬਾਅਦ ਦੇ ਵਿੱਚ ਬੱਚਿਆਂ ਦਾ ਹੀ ਹੈਗਾ। ਬਹੁਤ ਇੱਥੇ ਇਦਾਂ ਦੇ ਪਰਿਵਾਰ ਮੈਂ ਦੇਖ ਰਿਹਾ ਜਿਨ੍ਹਾਂ ਨੇ ਜਿਉਂਦੇ ਜੀ ਆਪ, ਭਾਵੇਂ ਇੰਡੀਆ ਦੇ ਵਿੱਚ ਵੀ ਇਦਾਂ ਦੇ ਬੜੇ ਕੇਸ ਹੋਏ ਨੇ, ਸਾਡੇ ਇਸ ਮੁਲਕਾਂ ਦੇ ਵਿੱਚ ਵੀ ਆ, ਉਹਨਾਂ ਨੇ ਆਪਦੇ ਬੱਚਿਆਂ ਦੇ ਨਾਂ ਦੇ ਉੱਤੇ ਟਰਾਂਸਫਰ ਘਰ ਕਰਤੇ ਨੇ, ਪ੍ਰਾਪਰਟੀਆਂ ਕਰਤੀਆਂ, ਜੋ ਪੈਸਾ ਸੀ ਧੇਲਾ ਸੀਗਾ ਆਪਦੇ ਬੱਚਿਆਂ ਨੂੰ ਦੇਤਾ ਤੇ ਬਾਅਦ ਚ ਉਹਨਾਂ ਦੇ ਮਾਰੀ ਲੱਤ ਤੇ ਹੁਣ ਇੱਥੇ ਵਿਚਾਰੇ ਕੋਈ ਸ਼ੈਲਟਰਾਂ ਦੇ ਵਿੱਚ ਕੋਈ ਬੈਠਾ, ਕੋਈ ਕਿਤੇ ਬੇਸਮੈਂਟਾਂ ਦੇ ਵਿੱਚ ਬੈਠਾ ਹੈਗਾ, ਘਰੋਂ ਕੱਢੇ ਹੋਏ ਨੇ। 30-30, 40-40 ਸਾਲ, 45-45 ਸਾਲ ਹੋ ਗਏ ਇੱਥੇ ਉਹਨਾਂ ਨੂੰ ਘਰ ਬਣਾਉਂਦਿਆਂ ਨੂੰ। ਇਸ ਕਰਕੇ ਅਗਰ ਤੁਹਾਡੇ ਨਾਲ ਬੱਚੇ ਰਹਿ ਰਹੇ ਨੇ, ਜੇ ਤੁਹਾਨੂੰ ਬੱਚੇ ਮਿੱਠੇ ਹੋ ਕੇ, ਇੱਥੇ ਬੱਚੇ ਨੇ ਜਿਹੜੇ ਕਿ ਨਾ ਜਿਹੜੇ ਮਰਜ਼ੀ ਬੱਚੇ ਨੇ ਜੀ, ਸਿਰਫ ਤੁਹਾਨੂੰ ਪੈਸੇ ਦੇ ਲਾਲਚ ਨੂੰ ਨੇ, ਪੈਸਾ ਦੇਈ ਚੱਲੋ ਤਾਂ ਤੁਹਾਡੀ ਰਿਸਪੈਕਟ, ਤੁਹਾਨੂੰ ਪਿਆਰ ਕਰਦੇ ਨੇ। ਅਦਰਵਾਈਜ਼ ਅੱਜ ਮਤਲਬ ਮੈਂ ਕਹੂੰਗਾ ਵੀ ਖੂਨ ਦੇ ਵਿੱਚ ਇੱਕ ਪਾਣੀ ਪੈ ਚੁੱਕਿਆ ਹੈਗਾ, ਉਹਨਾਂ ਨੂੰ ਤੁਹਾਡੇ ਨਾਲ ਕੋਈ ਦਿਲੋਂ ਹਮਦਰਦੀ ਨਹੀਂ ਹੈਗੀ। ਇਸ ਕਰਕੇ ਜਿਹੜੇ ਇੱਥੋਂ 40-40, 50-50 ਸਾਲ ਜਿਨ੍ਹਾਂ ਦੇ ਨਾਲ ਬੱਚੇ ਵਿਆਹੇ ਗਏ ਨੇ, ਉਹ ਤੁਹਾਡੇ ਨਾਲ ਰਹਿ ਰਹੇ ਨੇ, ਤੁਸੀਂ ਆਪਦੇ ਹੱਥ ਨਾ ਵੱਢੋ। ਬਾਰ-ਬਾਰ ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਹੱਥ ਜੋੜ ਕੇ, ਬਾਅਦ ਦੇ ਵਿੱਚ ਜਦੋਂ ਤੁਹਾਡਾ ਘਰ ਬੱਚਿਆਂ ਦੇ ਨਾਂ ਤੇ ਹੋ ਗਿਆ ਤਾਂ ਤੁਸੀਂ ਆਪਦੇ ਤੁਹਾਡੇ ਦਿਨ ਘਟਣੇ ਸ਼ੁਰੂ ਹੋ ਜਾਂਦੇ ਨੇ। ਉਸ ਦਿਨ ਤੋਂ ਤੁਸੀਂ ਇੱਕ ਦਿਨ ਘਰ ਦੇ ਵਿੱਚੋਂ ਬਾਹਰ ਹੋਵੋਗੇ। ਬਾਕੀ ਡਾਕਟਰ ਸਾਹਿਬ, ਤੁਸੀਂ ਸਿਆਣੇ ਹੋ, ਤੁਸੀਂ ਕੀ ਓਪੀਨੀਅਨ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ,
ਮੈਂ ਸਹੀ ਕਿਹਾ ਜਾਂ ਕਿ?
ਬਿਲਕੁਲ ਸਹੀ ਕਿਹਾ ਤੁਸੀਂ, ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਹੈਗਾ। ਇਹ ਇੱਕ ਵਿਸ਼ਾ ਹੀ ਐਸਾ ਹੈਗਾ ਕਿ ਬਾਹਲਾ ਸਿਆਣੇ ਹੋਣ ਦੀ ਵੀ ਲੋੜ ਨਹੀਂ ਪੈਂਦੀ ਇਹਦੇ ਵਿੱਚ। ਹੁਣ ਤੁਸੀਂ ਕਹਿੰਦੇ ਕਿ ਇੱਥੇ ਦੇ ਬੱਚੇ ਹੈਗੇ, ਉਹ ਉੱਥੇ ਤੁਹਾਡੇ ਤੋਂ ਪੈਸੇ ਨਾਲ ਪਿਆਰ ਕਰਦੇ ਆ। ਜਿੱਥੋਂ ਅਸੀਂ ਆਏ ਉੱਥੇ ਵੀ ਇਹੀ ਕੁਛ ਆ।
ਜੀ।
ਉੱਥੇ ਇਹ ਕੰਮ ਕਿਉਂ ਨਹੀਂ ਹੁੰਦਾ? ਇਸ ਕਰਕੇ ਨਹੀਂ ਹੁੰਦਾ ਕਿ ਉੱਥੇ ਬਾਪੂ ਜੀ ਨੇ ਮੋਟਰਸਾਈਕਲ ਲੈ ਕੇ ਦੇ ਦਿੱਤਾ, ਬਾਪੂ ਜੀ ਨੇ ਘਰ ਲੈ ਕੇ ਦੇ ਦਿੱਤਾ, ਬਾਪੂ ਜੀ ਨੇ ਜ਼ਮੀਨ ਜਿਹੜੀ ਹੈਗੀ ਆ ਉਹ ਜਦੋਂ ਉੱਥੇ ਫਸਲ ਵੱਢਣੀ ਆ, ਉਹਨੇ ਜਾ ਕੇ ਆੜ੍ਹਤੀਏ ਦੇ ਮੁੰਡੇ ਨੇ ਜਿੰਨੇ ਮਰਜ਼ੀ ਪੈਸੇ ਲੈ ਲੈਣੇ ਆ।
ਹਾਂ, ਹੂੰ ਹੂੰ
ਉੱਥੇ ਇਹ ਸਟੇਜ ਨਹੀਂ ਆਉਂਦੀ ਕਿ ਬਾਪੂ ਤੋਂ ਪੈਸੇ ਲੈਣੇ ਪੈਣ ਜਾਂ ਬਾਪੂ ਤੋਂ ਪੈਸੇ ਖੋਹਣੇ ਪੈਣ।
ਹੂੰ
ਇੱਕ ਨਾ ਸਾਡਾ ਉੱਥੇ ਸਰਕਲ ਹੀ ਐਸਾ ਬਣਿਆ ਹੋਇਆ ਜ਼ਿੰਦਗੀ ਦਾ ਪਿੱਛੋਂ ਹੀ ਕਿ ਉਹ ਜਿਹੜਾ ਉਸ ਘਰ ਦਾ ਕੋਈ ਬੇਟਾ ਹੈਗਾ ਨਾ, ਚਲੋ ਬੇਟੀ ਦੀ ਆਪਾਂ ਗੱਲ ਬਾਅਦ 'ਚ ਕਰਦੇ ਹਾਂ, ਉਹ ਸਭ ਕੁਛ ਉਹਨੂੰ ਐਟੋਮੈਟਿਕਲੀ ਮਿਲੀ ਜਾਂਦਾ।
ਜੀ। ਹੂੰ
ਉਹਨੂੰ ਬਾਪੂ ਨਾਲ ਨਾ ਲੜਾਈ, ਨਾ ਝਗੜਾ, ਨਾ ਧੋਖਾ ਕਰਨ ਦੀ ਲੋੜ ਹੀ ਨਹੀਂ ਪੈਂਦੀ, ਉਹਨੂੰ ਮੰਗਣ ਦੀ ਲੋੜ ਹੀ ਨਹੀਂ ਪੈਂਦੀ, ਉਹ ਆਪਣਾ ਹੱਕ ਸਮਝਦਾ ਹੈਗਾ।
ਜੀ। ਜੀ ਜੀ।
ਇੱਥੇ ਉਹ ਚੀਜ਼ ਨਹੀਂ ਹੈਗੀ। ਇੱਥੇ ਤਾਂ ਬਾਪੂ ਉਹਦੇ ਉੱਤੇ ਆ ਗਿਆ, ਉਹਨੇ ਕਮਾਉਣਾ ਦੇ ਨਾਲ ਉਹਨੂੰ ਵੀ ਰੋਟੀ ਦੇਣੀ ਆ, ਉਹਨੂੰ ਬਾਪੂ ਦਾ ਭਾਰ ਲੱਗਣ ਲੱਗ ਪੈਂਦਾ।
ਜੀ ਜੀ
ਮੈਂ ਜਾਣ ਕੇ ਵਰਡ ਬਾਪੂ ਬਾਪੂ ਕਹਿ ਰਿਹਾ ਕਿ ਮੈਂ ਨਾ ਇੱਥੇ ਜਦੋਂ ਲੋਕਾਂ ਦੇ ਕਿਸੇ ਘਰ ਜਾਂਦਾ, ਉਹ ਘਰ ਬਾਪੂ ਜੀ ਗਏ ਹੋਏ ਆ, ਬੀਬੀ ਜੀ ਗਏ ਹੋਏ, ਜਦੋਂ ਮੈਂ ਜੀਅ ਨਹੀਂ ਲਾਉਂਦਾ, ਉਹ ਬਾਪੂ ਜੀ ਹੀ ਲਾਉਂਦੇ ਆ।
ਹੂੰ
ਇੱਥੋਂ ਤੱਕ ਮੈਂ ਥੋੜ੍ਹੇ ਦਿਨ ਪਹਿਲਾਂ ਗੁਰਦੁਆਰੇ ਗਿਆ ਅਤੇ ਮੇਰੇ ਥੋੜ੍ਹੇ ਗੋਡੇ ਦਾ ਉਦੋਂ ਸੀ ਦਰਦ ਸੀ ਅਤੇ ਮੈਂ ਉੱਥੇ ਜਾ ਕੇ ਜਾਣ ਲੱਗਾ ਅਤੇ ਇੱਕ ਦੋ ਬਜ਼ੁਰਗ ਆ ਗਏ।
ਜੀ।
ਹੁਣ ਤੁਸੀਂ ਕਹਿਣਾ ਬਜ਼ੁਰਗ, ਮੈਂ ਵੀ ਤਾਂ ਬਜ਼ੁਰਗ ਹਾਂ, ਪਰ ਕੋਈ ਆ ਗਏ ਅਤੇ ਉਹ ਆ ਕੇ ਨਾ ਉਹਨਾਂ ਨੇ ਇੱਕ ਸਰਦਾਰ ਨੂੰ ਸੱਦ ਲਿਆ, ਉਹ ਮੁੰਡਾ 40-45 ਸਾਲ ਦਾ ਹੋਣਾ, ਅਤੇ ਉਹ ਕਹਿੰਦੇ ਵੀ ਇਹਨਾਂ ਨੂੰ ਐਂ ਕਰੋ, ਤੁਸੀਂ ਉੱਥੇ ਉੱਥੇ ਬਿਠਾ ਦਿਓ, ਉੱਥੇ ਖਾਣਾ ਦੇ ਦਿਓ, ਜਿਹੜਾ ਆਪਾਂ ਉਹ ਉੱਥੇ ਲੰਗਰ ਛਕਦੇ ਆ।
ਹੂੰ ਹੂੰ ਜੀ। ਟਰੇਆਂ ਦੇ ਵਿੱਚ, ਹਾਂਜੀ ਹਾਂਜੀ।
ਉਹਨੇ ਅੰਕਲ ਜੀ ਕਹਿ ਦੇ, ਤੂੰ ਮੈਨੂੰ ਬਾਪੂ ਜੀ ਕਹਿ ਦੇ, ਤੂੰ ਮੈਨੂੰ ਕੁਛ ਹੋਰ ਕਹਿ ਲਾ, ਹੈਂ ਉਸੇ ਦਾ ਹੀ ਮੈਨੂੰ ਇਹ ਭਾਈਆ ਜੀ ਆਓ, ਤੁਹਾਨੂੰ ਮੈਂ ਉੱਥੇ ਬਿਠਾਇਆ ਵਾਂ।
ਹੂੰ
ਹੁਣ ਉਹ ਭਾਈਆ ਜੀ ਉਹਦੀ ਵਰਡ ਹੈਗੀ ਹੈ, ਉਹ ਜਿੱਥੋਂ ਮਾਲਵੇ ਦਾ ਸਾਰੇ ਭਾਈਆ ਉੱਥੇ ਭਾਈਆ ਜੀ ਕਹਿੰਦੇ ਆ।
ਮਾਲ
ਮੈਨੂੰ ਉਹ ਨਾ ਸ਼ਬਦ, ਹਾਲਾਂਕਿ ਮੈਂ ਉਸ ਉਮਰ ਦਾ ਹੈਗਾ, ਉਹ ਭਾਈਆ ਜੀ ਸ਼ਬਦ ਕਦੇ ਸੁਣਿਆ ਹੀ ਨਹੀਂ ਸੀਗਾ।
ਹੂੰ
ਮੈਂ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਮੈਂ ਖਾਣਾ ਹੀ ਨਹੀਂ ਖਾਧਾ, ਵਾਪਸ ਮੁੜਿਆ, ਮੈਂ ਭਾਈਆ ਨਹੀਂ ਕਹਾਉਣ ਸਕਿਆ।
ਹੂੰ ਹੂੰ
ਸੋ ਮੈਂ ਇਹ ਇੱਕ ਗੱਲ ਕਿਉਂ ਦੱਸੀ ਕਿ ਇਹ ਬਾਪੂ ਤਾਂ ਫਿਰ ਆਪਾਂ ਕਹਿ ਦਿੰਦੇ ਹਾਂ, ਇਹ ਕਈ ਲਫ਼ਜ਼ ਆਪਾਂ ਨਹੀਂ ਕਹਿ ਸਕਦੇ।
ਚਲੋ ਜੀ, ਇਹ ਰਿਸਪੈਕਟ ਹੈ ਤਾਂ ਬਾਪੂ ਦਾ। ਹਾਂਜੀ ਜੀ, ਹਾਂਜੀ
ਹਾਂ, ਉਹ ਇਹ ਵੀ ਜੀ ਨਹੀਂ ਲਾਉਂਦੇ। ਸੋ ਇੱਥੇ ਬੱਚਿਆਂ ਨੂੰ ਇਹ ਆ ਕਿ ਉਹ ਜਿਹੜੇ ਉਹਨਾਂ ਦੇ ਪੇਰੈਂਟਸ ਆਏ, ਉਹਨਾਂ ਦੇ ਫਾਦਰ ਆਏ ਹੋਏ ਆ, ਪਿਤਾ ਜੀ ਆਏ ਹੋਏ ਆ, ਜੇ ਪੜ੍ਹੇ ਲਿਖੀ ਲੈਂਗੁਏਜ ਕਹਿ ਦਈਏ ਡੈਡੀ ਜੀ ਆਏ ਹੋਏ ਆ, ਉਹ ਤੇ ਮੰਮੀ ਜੀ ਆਏ ਹੋਏ ਜਾਂ ਉਹਨਾਂ ਦੇ ਬੀਬੀ ਜੀ ਆਏ ਹੋਏ ਆ, ਉਹਨਾਂ ਦਾ ਵੀ ਖਿਆਲ ਰੱਖਣਾ ਪੈਂਦਾ, ਆਪਣੇ ਬੱਚਿਆਂ ਦਾ ਵੀ ਖਿਆਲ ਰੱਖਣਾ ਪੈਂਦਾ।
ਜੀ
ਅਤੇ ਨਾਲ ਹੀ ਜਿੱਦਾਂ ਆਪਾਂ ਗੱਲ ਕਰ ਹਟੇ, ਜਿਹੜੇ ਉਹਨਾਂ ਦੇ ਕੁੜਮ ਆ ਗਏ ਹੋਏ ਇੱਥੇ ਹੁਣ, ਜੇ ਕਿਉਂਕਿ ਕੁੜੀ ਜਿਹੜੀ ਹੈ ਮੋਰਗੇਜ ਦਾ ਅੱਧ ਦਿੰਦੀ ਆ ਅਤੇ ਜਾਂ ਜੋ ਵੀ ਕਿਤੇ, ਇੱਕ ਵਾਰੀ ਤਾਂ ਪਿਆਰ ਨਾਲ ਆ ਗਏ, ਪਰ ਇੱਥੇ ਆ ਕੇ ਉਹਨਾਂ ਦੋਨਾਂ ਦਾ ਕੰਫਲਿਕਟ ਪੈ ਗਿਆ, ਉਹਨਾਂ ਦਾ ਫਿਰ ਅਗਾਂਹ ਬੱਚਿਆਂ ਨਾਲ ਪੈ ਗਿਆ।
ਹੂੰ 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 ਜੀ ਹੂੰ
ਨਾਨੀ ਜ਼ਿਆਦਾ ਪਿਆਰ ਕਰਦੀ, ਦਾਦੀ ਪਿਆਰ ਹੀ ਨਹੀਂ ਕਰਦੀ।
ਜੀ
ਨਾਨਾ ਅੱਜ ਇਹਨਾਂ ਨੂੰ ਉਹਨੇ ਚੌਕਲੇਟ ਲਿਆ ਕੇ ਦੇ ਦਿੱਤਾ, ਉਹ ਦਾਦੇ ਨੇ ਤਾਂ ਕਦੀ ਇਹਨਾਂ ਨੂੰ ਬਰਗਰ ਨਹੀਂ ਲਿਆ ਕੇ ਦਿੱਤਾ। ਇਹ ਨਿੱਕੀ ਨਿੱਕੀ ਗੱਲਾਂ ਨੋਕ ਝੋਕ ਸ਼ੁਰੂ ਹੋ ਜਾਂਦੀ ਆ।
ਹੂੰ ਜੀ।
ਇਹ ਮੇਰਾ ਖਿਆਲ ਹੈ ਵੀ ਇਹਦੇ 'ਚ ਕਸੂਰ ਕਿਸੇ ਦਾ ਨਹੀਂ ਹੈਗਾ, ਕਿਉਂਕਿ ਆਪਾਂ ਇਹ ਗੱਲ ਨੂੰ ਵਾਈਂਡ ਅਪ ਵੀ ਕਰਨਾ ਹੈਗਾ। ਇਹ ਸਿਰਫ ਇੱਥੇ ਦਾ ਮਾਹੌਲ ਇੱਕ ਐਸਾ ਹੈਗਾ ਜਿਹਦੇ ਅਨੁਕੂਲ ਅਸੀਂ ਆਪਣੇ ਆਪ ਨੂੰ ਢਾਹ ਹੀ ਨਹੀਂ ਸਕੇ, ਅਸੀਂ ਇਹਦੇ ਵੱਲ ਵਧ ਹੀ ਨਹੀਂ ਸਕੇ, ਅਸੀਂ ਸੋਚ ਨਹੀਂ ਸਕੇ ਵੀ ਜਿੱਥੇ ਅਸੀਂ ਆ ਗਏ ਹਾਂ ਉੱਥੇ ਕੋਈ ਨਾ ਕੋਈ ਜਿੱਥੋਂ ਆਏ ਆ ਉਹਨਾਂ ਫਰਕ ਤਾਂ ਹੋਊਗਾ ਨਾ।
ਨਹੀਂ ਕਸੂਰ। ਹੂੰ ਹੂੰ ਹੂੰ
ਜਦੋਂ ਅਸੀਂ ਦੋਨਾਂ ਦੇਸ਼ਾਂ ਦਾ ਇਹ ਫਰਕ ਮਹਿਸੂਸ ਕਰ ਲਿਆ, ਦੋਨਾਂ ਦਿਲਾਂ ਦੇ ਦਾ ਫਰਕ ਮਹਿਸੂਸ ਕਰ ਲਿਆ, ਨਾਨਾ ਨਾਨੀ ਦਾਦਾ ਦਾਦੀ ਵਿੱਚੋਂ ਕੱਢਤਾ ਅਤੇ ਇਹਨਾਂ ਸਾਰਿਆਂ ਨੂੰ ਇੱਕ ਸਮਾਨ ਕਰ ਲਿਆ। ਇਹ ਕੁੜੀ ਵੀ ਉਹਨਾਂ ਨੂੰ ਮਾਂ ਬਾਪ ਮੰਨੇ, ਮੁੰਡਾ ਵੀ ਉਹਨਾਂ ਨੂੰ ਮਾਂ ਬਾਪ ਮੰਨੇ, ਉਹ ਵੀ ਉਹਨਾਂ ਨੂੰ ਆਪਣੇ ਬੱਚੇ ਮੰਨਣ, ਉਹ ਵੀ ਆਪਣੇ ਬੱਚੇ ਮੰਨਣ।
ਜੀ
ਅਤੇ ਮੇਰਾ ਖਿਆਲ ਆ ਵੀ ਇਹ ਵੱਧ ਤੋਂ ਵੱਧ ਜਿਹੜੇ ਇਹ ਇੱਦਾਂ ਦੀ ਸ਼ਰਾਰਤਾਂ ਹੋ ਰਹੀਆਂ ਜਾਂ ਇਹ ਕੁਛ ਜੋ ਕੁਛ ਹੋ ਰਿਹਾ ਹੈਗਾ, ਇਹ ਤੋਂ ਆਪਾਂ ਨਿਜਾਤ ਪਾ ਸਕਦੇ ਹਾਂ।
ਹੂੰ ਮੇਰੇ ਹਿਸਾਬ ਨਾਲ ਡਾਕਟਰ ਸਾਹਿਬ ਇੱਕ ਛੋਟਾ ਜਿਹਾ ਸ਼ਾਰਟ ਦੇ ਵਿੱਚ ਮੈਂ ਇੱਕ ਹੋਰ ਡਿਸੀਜਨ ਆਪਣਾ ਸਲਾਹ ਦੇਣੀ ਚਾਹੁੰਦਾ ਹੈਗਾ।
ਹੂੰ ਹੁਣ
ਕਹਿੰਦੇ ਫ੍ਰੀ ਦੇ ਵਿੱਚ ਸਲਾਹ ਚੰਗੀ ਹੁੰਦੀ ਹੈ, ਕਈ ਵਾਰ ਦੇਣੀ ਨਹੀਂ ਚਾਹੀਦੀ, ਪਰ ਮੇਰੇ ਹਿਸਾਬ ਨਾਲ ਲੋਕਾਂ ਤੋਂ ਸੁਣਦੇ ਹੈਗੇ ਆ, ਜਿਹੜੇ ਸਾਡੇ ਕਾਲਰ ਨੇ ਉਹ ਕਾਲਾਂ ਕਰਕੇ ਕਹਿੰਦੇ ਨੇ, ਕਹਿੰਦੇ ਵੀ ਅਗਰ ਜੇ ਕੁੜੀ ਦੇ ਮਾਂ ਪਿਓ ਆਉਂਦੇ ਨੇ, ਤੁਸੀਂ ਬੈਟਰ ਆ ਕਿ ਉਹਨਾਂ ਨੂੰ ਵੱਖਰੇ ਕੋਈ ਬੇਸਮੈਂਟ, ਕੋਈ ਅਪਾਰਟਮੈਂਟ, ਕਾਂਡੋ ਕੋਈ, ਤੁਸੀਂ 10, 15, 20 ਹਜ਼ਾਰ ਡਾਲਰ ਲੂਜ਼ ਕਰ ਰਹੇ ਹੋ, ਤੁਹਾਡਾ ਘਰ ਤਾਂ ਬਚਿਆ ਰਹੂਗਾ, ਵੀ ਉਹਨਾਂ ਨੂੰ ਸੈਪਰੇਟ ਲੈ ਕੇ ਦੇ ਦਿਓ।
ਨਹੀਂ
ਅਗਰ ਜੇ ਤੁਹਾਡਾ ਕੋਈ ਯਾਰ ਦੋਸਤ ਵੀ ਆਉਂਦਾ ਜਾਂ ਕੋਈ ਤੁਹਾਡਾ ਰਿਸ਼ਤੇਦਾਰ ਆਉਂਦਾ, ਘਰ ਦੀ ਰੱਖਣ ਦੇ ਬਜਾਏ ਉਹਨੂੰ ਬੇਸਮੈਂਟ ਲੈ ਕੇ ਦੇ ਦਿਓ, ਕੋਈ ਕਾਂਡੋ ਲੈ ਕੇ ਦੇ ਦਿਓ, ਕੋਈ ਸਸਤੀ ਪ੍ਰਾਈਸ ਦੇ ਵਿੱਚ ਜਿਹੜੀ 1000, 1500, 2000 ਤੱਕ ਆ। ਕਮ ਸੇ ਕਮ ਜਦੋਂ ਕਿ ਨਾ ਥਰਡ ਪਰਸਨ ਤੁਹਾਡੀ ਘਰ ਦੇ ਵਿੱਚ ਐਂਟਰੀ ਮਾਰਦਾ ਹੈਗਾ ਕਿ ਨਾ, ਤਾਂ ਤੁਹਾਡੇ ਜਿਹੜੇ ਨੇ ਮਤਲਬ ਉਹ ਤੀਜਾ ਬੰਦਾ ਕਹਿੰਦੇ ਤੀਜਾ ਰਲਿਆ ਕੰਮ ਗਲਿਆ, ਉਹ ਗੱਲ ਹੁੰਦੀ ਹੈ ਕਿ ਨਾ ਵੀ ਮਤਲਬ ਲੜਾਈ ਪੈਣੀ ਜਿਹੜੀ ਸ਼ੁਰੂ ਹੋ ਜਾਂਦੀ ਹੈਗੀ ਆ। ਇਸ ਕਰਕੇ ਥੋੜ੍ਹਾ ਜਿਹਾ ਸਾਨੂੰ ਵੀ ਅਵੇਅਰ ਹੋਣਾ ਪੈਣਾ ਹੈਗਾ ਇਹ ਚੀਜ਼ਾਂ ਦੇ ਵਿੱਚੋਂ। ਅਸੀਂ ਵੀ ਆਲਸੀ ਬਣ ਕੇ ਨਹੀਂ ਵੀ ਕੋਈ ਗੱਲ ਨਹੀਂ ਜੀ, ਅੱਜ ਆਪਣੇ ਹੋਰ ਵੀ ਟੌਪਿਕ ਹੈਗਾ ਤਾਂ ਆਪਣੇ ਕੋਲ ਵੀ ਕਰਾਂਗੇ। ਇਹ ਚੀਜ਼ਾਂ ਤੋਂ ਬਹੁਤ ਜ਼ਿਆਦਾ ਜਿਹੜਾ ਆਪਾਂ ਨੂੰ ਅਵੇਅਰ ਰਹਿਣਾ ਪੈਣਾ ਹੈਗਾ। ਅਗਰ ਇਹ ਨਹੀਂ ਗਾ ਵੀ ਜੇ ਚਲੋ ਆਪਾਂ ਉਹ ਕੁੜੀ ਦੇ ਮਾਂ ਪਿਓ, ਉਹ ਵੀ ਸਾਡੇ ਮਾਂ ਪਿਓ ਨੇ, ਭਾਵੇਂ ਮੁੰਡੇ ਦੇ ਮਾਂ ਪਿਓ, ਕੁੜੀ ਦੇ ਮਾਂ ਪਿਓ ਨੇ, ਇੱਕ ਰਿਸ਼ਤੇਦਾਰੀ ਹੁੰਦੀ ਹੈ ਬਹੁਤ ਗੂੜ੍ਹੀ, ਨੇੜੇ ਦੀ, ਉਮਰਾਂ ਤੱਕ ਜਿਹੜੀ ਇਹ ਇੱਕ ਦੂਜੇ ਨਾਲ ਜਿਹੜੀ ਚੱਲਦੀ ਹੈਗੀ ਹੈ। ਪਰ ਜਦੋਂ ਕੁਛ ਕੁ ਪਰਿਵਾਰ ਆ ਕੇ ਮੁੰਡੇ ਦੇ ਪਰਿਵਾਰ ਦੇ ਵਿੱਚ ਆ ਕੇ, ਜਾਂ ਮੁੰਡੇ ਵਾਲੇ ਵੀ ਕਈ ਵਾਰ ਤੰਗ ਕਰਦੇ ਨੇ ਕੁੜੀ ਨੂੰ, ਇਹ ਨਹੀਂ ਗਾ ਵੀ ਕੁੜੀਆਂ ਵਾਲੇ ਵੀ ਕਰਦੇ ਨੇ, ਮੁੰਡੇ ਵਾਲੇ ਵੀ ਆ ਕੇ ਕੁੜੀ ਨੂੰ ਤੰਗ ਕਰਦੇ ਨੇ, ਕਾਕਾ ਕੁੜੀ ਵਿਹਲੀ ਬੈਠੀ ਹੈਗੀ ਆ, ਤੂੰ ਸਾਰਾ ਦਿਨ ਟਰੱਕ ਤੇ ਟੰਗਿਆ ਰਹਿੰਦਾ ਹੈਗਾ, ਸਾਰਾ ਦਿਨ ਕੰਮ ਕਰਦਾ ਹੈਗਾ, ਕੁੜੀ ਵੀ ਕੁਛ ਕਰਾਵੇ, ਉਹ ਸਾਨੂੰ ਰੋਟੀ ਪਾਣੀ ਨਹੀਂ ਦਿੰਦੀ।
ਮੈਂ ਇੱਥੇ ਆਉਣ ਲੱਗਾ ਸੀ, ਮੈਂ ਇੱਥੇ ਆਉਣ ਲੱਗਾ ਸੀ। ਹਾਂ,
ਉਹ ਮੁੰਡੇ ਨੂੰ ਗਲਤ ਚੱਕਦੇ ਨੇ ਕਈ ਵਾਰ।
ਦੇਖੋ ਜੀ, ਪਾਠਕਾਂ ਦੇ ਹੁਣੇ ਹੀ ਤੁਹਾਨੂੰ ਟੈਲੀਫੋਨ ਆਉਣੇ ਸ਼ੁਰੂ ਹੋ ਜਾਣੇ ਆ, ਕਿਉਂਕਿ ਉਹਨਾਂ ਨੇ ਕਹਿਣਾ ਅਸੀਂ ਜੋ ਕਹਿੰਦੇ ਵੀ ਕੁੜੀ ਦੇ ਮਾਂ-ਬਾਪ ਨੂੰ ਬੇਸਮੈਂਟ 'ਚ ਭੇਜ ਦਿਓ, ਉਹਨਾਂ ਨੂੰ ਵੱਖਰਾ ਅਪਾਰਟਮੈਂਟ ਲੈ ਦਿਓ, ਅਤੇ ਜੇ ਉਹ ਕੁੜੀ ਦੇ ਮਾਂ-ਬਾਪ ਕਹਿਣਗੇ ਅਸੀਂ ਤਾਂ ਬੈਠੇ ਹਾਂ, ਮੁੰਡੇ ਵਾਲੇ ਕਿਉਂ ਨਹੀਂ ਆਪਣੇ ਲੈ ਕੇ ਦੇ ਦਿੰਦੇ?
ਹੂੰ ਹੂੰ ਹੂੰ
ਗੱਲ ਤਾਂ ਉੱਥੇ ਆ ਗਈ ਨਾ, ਇਹ ਗੱਲ ਫਿਰ ਕੰਫਲਿਕਟ ਵੱਧ ਗਿਆ।
ਹੂੰ ਜੀ।
ਹਾਲਾਂਕਿ ਤੁਹਾਡੀ ਸਲਾਹ ਬੜੀ ਵਧੀਆ ਸੀਗੀ।
ਹੂੰ
ਇਹਦਾ ਮਤਲਬ ਇਹ ਹੋਇਆ ਵੀ ਸਿਰਫ ਕੁੜੀ ਵਾਲੇ ਹੀ ਹਮੇਸ਼ਾ ਲੜਾਈ ਕਰਦੇ, ਮੁੰਡੇ ਵਾਲੇ ਨਹੀਂ ਕਰਦੇ। ਆਪਾਂ ਇਹ ਗੱਲ ਨਹੀਂ ਕਹਿ ਸਕਦੇ TV 'ਤੇ ਬੈਠ ਕੇ।
ਹਾਂ,
ਇਹ ਕਸੂਰ ਦੋਨਾਂ ਦਾ ਹੀ ਹੈਗਾ, ਦੋਨਾਂ ਨੂੰ ਹੀ ਸਾਨੂੰ ਬੈਲੈਂਸ ਕਰਨਾ ਪਊਗਾ, ਕਿਉਂਕਿ ਜੇ ਅਸੀਂ ਕਹਾਂਗੇ ਵੀ ਕੁੜੀ ਵਾਲਿਆਂ ਨੂੰ ਤੁਸੀਂ ਬੇਸਮੈਂਟ ਲੈ ਦਿਓ, ਅਪਾਰਟਮੈਂਟ ਲੈ ਦਿਓ ਜਾਂ ਵੱਖਰਾ ਕਰ ਦਿਓ, ਅਤੇ ਕੁੜੀ ਵਾਲੇ ਕਹਿਣਗੇ ਕਿਉਂ, ਅਸੀਂ ਜੇ ਇਸ ਕਰਕੇ ਅਸੀਂ ਮਾੜੇ ਹਾਂ, ਅਸੀਂ ਕੁੜੀ ਦਿੱਤੀ ਆ, ਤੁਸੀਂ ਮੁੰਡੇ ਵਾਲੇ ਹੋ ਗਏ ਅਤੇ ਬਸ।
ਕਿਉਂਕਿ ਮੁੰਡੇ ਨੇ ਤਾਂ ਜੀ, ਮੁੰਡੇ ਦੇ ਮਾਂ ਪਿਓ ਨੇ ਤਾਂ ਮੁੰਡੇ ਨਾਲ ਹੀ ਰਹਿਣਾ ਹੈਗਾ ਕਿ ਨਾ, ਕਿਉਂਕਿ ਇਹ ਤਾਂ ਪਰੰਪਰਾ ਜਿਹੜੀ ਚੱਲਦੀ ਆਈ ਹੈ ਕਿ ਨਾ ਹੈਗਾ।
ਨਹੀਂ ਕੁੜੀ ਦੇ, ਹਾਂਜੀ, ਇਹੀ ਨਾ ਗੱਲ, ਇਹਨੂੰ ਕਿਸੇ ਤਰੀਕੇ ਨਾਲ ਕੋਈ ਐਗਜ਼ਾਮਪਲਾਂ ਦੇ ਕੇ ਪਿਆਰ ਨਾਲ ਐਸਾ ਤਰੀਕਾ ਕਰਕੇ ਉਹਨਾਂ ਨੂੰ ਹੌਲੀ ਦੇਣੀ ਤੁਹਾਨੂੰ ਸਾਈਡ 'ਤੇ ਕਰਨਾ ਪਊਗਾ।
ਹੂੰ
ਇੱਦਾਂ ਇੱਕਦਮ ਕਹਿ ਕੇ ਵੀ ਤੁਸੀਂ ਕੁੜੀ ਵਾਲੇ ਹੋ, ਜਾਓ ਤੁਸੀਂ ਵੱਖਰੇ ਰਹੋ, ਇੱਦਾਂ ਨਹੀਂ ਕਰ ਸਕਦੇ। ਇਹਦਾ ਕੋਈ ਨਾ ਕੋਈ ਨਿਜਾਤ ਕੱਢਾਂਗੇ, ਇਹਦਾ ਕੋਈ ਰਿਜ਼ਲਟ ਕੱਢ ਕੇ, ਇਹਨਾਂ ਕੋਈ ਡਿਸਕਸ਼ਨ ਕਰਕੇ, ਹੈਲਦੀ ਉਹਨਾਂ ਨਾਲ ਗੱਲਾਂ ਬਾਤਾਂ ਕਰਕੇ, ਉਹ ਦੋਨਾਂ ਦੀ ਰਜ਼ਾਮੰਦੀ ਕਰਾ ਕੇ ਫਿਰ ਆਪਾਂ ਇਹ ਕੰਮ ਕਰਾ ਸਕਦੇ ਹਾਂ।
ਹੂੰ ਜੀ ਜੀ
ਮੇਰੀ ਜੇ ਮੰਨੋ ਫਿਰ ਤੁਹਾਡੀ ਸਲਾਹ ਦੇ ਨਾਲ ਮੈਂ ਆਪਣੀ ਡਬਲ ਸਲਾਹ ਦੇ ਕੇ ਤਾਂ ਕਿ ਆਪਾਂ ਪ੍ਰੋਗਰਾਮ ਖਤਮ ਵੀ ਕਰਨਾ ਕਿ ਜੇ ਮੁੰਡੇ ਵਾਲੇ ਉਹਦੇ ਮਾਂ ਬਾਪ ਆ ਜਾਂਦੇ, ਕੁੜੀ ਵਾਲੇ ਆ ਜਾਂਦੇ, ਜੇ ਮੁੰਡਾ ਜਾਂ ਕੁੜੀ ਅਫੋਰਡ ਕਰ ਸਕਦੇ ਆ ਤਾਂ ਭਾਈ ਉਹਨਾਂ ਨੂੰ ਵੀ ਉਹ ਬੇਸਮੈਂਟ ਭੇਜ ਦਿਓ, ਉਹਨਾਂ ਨੂੰ ਬੇਸਮੈਂਟ ਭੇਜ ਦਿਓ, ਆਰਾਮ ਨਾਲ ਇਕੱਲੇ ਰਹੋ।
ਜੀ। ਹੂੰ
ਪਰ ਇਹ ਆ ਵੀ ਫਿਰ ਤੁਹਾਡੇ ਬੱਚਿਆਂ ਦੀ ਪ੍ਰੋਬਲਮ ਆ ਜਾਣੀ ਹੈ।
ਜੀ, 100% ਜੀ
ਸੋ ਇਹ ਵੀ ਕੋਈ ਸੋਲੂਸ਼ਨ ਨਹੀਂ ਹੈਗਾ। ਅਤੇ ਇਹਦਾ ਇਹ ਸਗੋਂ ਅਸੀਂ ਆਪਣੇ ਪਾਠਕਾਂ ਨੂੰ ਕਹਾਂਗੇ ਸਾਨੂੰ ਫੋਨ ਕਰਕੇ, ਸਾਡੇ ਨਾਲ ਗੱਲਾਂ ਬਾਤਾਂ ਕਰਕੇ, ਸਾਡੇ ਫੋਨ ਨੰਬਰ ਹੈਗੇ ਆ ਉਹਦੇ ਉੱਤੇ, ਉਹ ਸਾਨੂੰ ਦੱਸਣ ਤਾਂ ਕਿ ਅਸੀਂ ਅਗਲੇ ਪ੍ਰੋਗਰਾਮ ਵਿੱਚ ਇਹਦਾ ਕੋਈ ਸਹੀ ਹੱਲ ਕੱਢ ਕੇ ਅਤੇ ਤੁਹਾਡੇ ਸਾਹਮਣੇ ਪੇਸ਼ ਕਰੀਏ।
ਜੀ। ਜੀ, ਕਿਉਂਕਿ ਜਿੱਦਾਂ ਆਪਾਂ ਗੱਲ ਸ਼ੁਰੂ ਕੀਤੀ ਸੀ, ਜਿਹੜਾ ਬੱਚਿਆਂ ਦੇ ਵਿੱਚ ਗ੍ਰੈਂਡ ਪੇਰੈਂਟਸ ਦੇ ਨਾਲ ਜਿਹੜੇ ਬੱਚੇ ਨੇ ਉਹਨਾਂ ਦਾ ਕਿੰਨਾ ਕੰਫਲੈਕਟ ਜਿਹੜਾ ਵਾਧਾ ਹੈਗਾ, ਉਹਨਾਂ ਦੇ ਨਾਲ ਫਿਰ ਪਰਿਵਾਰਾਂ ਦੇ ਵਿੱਚ ਵੀ ਜਿਹੜੀਆਂ ਪ੍ਰੋਬਲਮਾਂ ਸ਼ੁਰੂ ਹੋ ਜਾਂਦੀਆਂ ਨੇ ਹੌਲੀ ਹੌਲੀ।
ਹੂੰ
ਇਸ ਕਰਕੇ ਅਗਰ ਤੁਸੀਂ ਜੁਆਇੰਟ ਫੈਮਿਲੀ ਰਹਿ ਰਹੇ ਹੋ, ਬੱਚੇ ਦੇ ਨਾਲ ਰਹਿ ਰਹੇ ਹੋ, ਤਾਂ ਬੱਚਿਆਂ ਨੂੰ ਬਹੁਤ ਵੱਡਾ ਇੱਕ ਓਪਰਚੁਨਿਟੀ ਮੈਂ ਕਹਿੰਦਾ ਮਿਲਦੀ ਆ ਸਾਡੀ ਜਿਹੜੀ ਪੰਜਾਬੀ ਭਾਸ਼ਾ, ਸਾਡੀ ਮਾਂ ਬੋਲੀ ਹੈਗੀ ਆ, ਉਹ ਸਿੱਖਣ ਦਾ।
ਹਾਂਜੀ
ਜਿਨ੍ਹਾਂ ਦੇ ਘਰਾਂ ਦੇ ਵਿੱਚ ਆਪਣੇ ਦਾਦਾ ਦਾਦੀ, ਨਾਨਾ ਨਾਨੀ ਨਹੀਂ ਰਹਿੰਦੇ ਹੈਗੇ, ਉਹਨਾਂ ਨੂੰ ਪੰਜਾਬੀ ਬੋਲਣੀ ਨਹੀਂ ਆਉਂਦੀ ਹੈਗੀ ਵੀ ਕਿੱਦਾਂ ਸ਼ਬਦ ਵਿੱਚ ਪੰਜਾਬੀ ਦੇ ਵਿੱਚ ਗੱਲ ਕਰਨੀ ਹੈਗੀ ਆ। ਅਤੇ ਇਸ ਕਰਕੇ ਬਹੁਤ ਫਾਇਦਾ ਹੁੰਦਾ ਹੈਗਾ। ਤੁਸੀਂ ਆਪਣੇ ਬੱਚੇ ਜੇ ਤੁਹਾਡੇ ਨਾਲ ਰਹਿ ਰਹੇ ਨੇ, ਤੁਹਾਡੇ ਦਾਦਾ ਦਾਦੀ, ਨਾਨਾ ਨਾਨੀ ਨਾਲ ਤੁਹਾਡੇ ਰਹਿ ਰਹੇ ਨੇ, ਤਾਂ ਇੱਕ ਦੂਜੇ ਨਾਲ ਰਲ ਮਿਲ ਕੇ, ਇੱਕ ਦੂਜੇ ਨਾਲ ਅੰਡਰਸਟੈਂਡਿੰਗ, ਅਗਰ ਜੇ ਕਿਤੇ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਹੈਗੀ ਆ ਜਾਂ ਕੋਈ ਮਿਸਕਮਿਊਨੀਕੇਸ਼ਨ ਹੋ ਜਾਂਦਾ ਹੈਗਾ, ਤਾਂ ਉਹਨੂੰ ਬੈਠ ਕੇ ਜਿਹੜਾ ਸੋਲਵ ਕਰ ਲਿਆ ਕਰੋ। ਇਹ ਨਾ ਮੁੜ ਕੇ ਇਹ ਨਾ ਵੀ ਤੁਸੀਂ ਆਪਦੇ ਵੀ ਘਰ ਜਿਹੜੇ ਤੋੜ ਲਓ ਆਪਣੇ ਤੁਸੀਂ ਦਾਦਾ ਦਾਦੀ ਦੇ, ਕਈ ਵਾਰ ਤਾਂ ਨਾਨਾ ਨਾਨੀ ਦੇ ਉੱਤੇ ਵੀ ਕਈ ਵਾਰ ਇੱਦਾਂ ਦੇ ਹੋਏ ਨੇ, ਵੀ ਉਹਨਾਂ ਨੂੰ ਬਹੁਤ ਜ਼ਿਆਦਾ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈਗਾ।
ਹਾਂਜੀ
ਇਸ ਕਰਕੇ ਪਿਆਰ ਦੇ ਨਾਲ ਰਲ ਮਿਲ ਕੇ ਰਹੋ। ਲਾਈਫ ਕੋਈ ਬਹੁਤੀ ਵੱਡੀ ਨਹੀਂ ਹੈਗੀ, ਬਹੁਤ ਛੋਟੀ ਜਿਹੀ ਜ਼ਿੰਦਗੀ ਹੈਗੀ। ਇਸ ਕਰਕੇ ਇੱਕ ਦੂਜੇ ਨਾਲ ਪਿਆਰ ਨਾਲ ਰਲ ਮਿਲ ਕੇ ਤੁਸੀਂ ਰਹੋ।
ਉਹੀ ਹੈ ਨਾ, ਬੱਚਿਆਂ ਦੇ ਜਿਹੜੇ ਮਾਂ-ਬਾਪ ਹੈਗੇ ਆ ਜਿਹੜੇ, ਤੇ ਉਹ ਉਹਨਾਂ ਨੂੰ ਵੀ ਚਾਹੀਦਾ ਹੈਗਾ ਕਿ ਉਹ ਵਿੱਚ ਵਿਚਾਲੇ ਆ ਕੇ ਨਿਊਟਰਲ ਹੋ ਕੇ ਉੱਧਰੋਂ ਬੱਚਿਆਂ ਨੂੰ ਵੀ ਪਿਆਰ ਨਾਲ ਸਮਝਾਉਣ, ਉੱਧਰੋਂ ਆਪਣੇ ਮਾਂ-ਬਾਪ ਨੂੰ ਵੀ ਪਿਆਰ ਨਾਲ ਸਮਝਾਉਣ ਵਰਡ ਨਹੀਂ ਯੂਜ਼ ਕਰ ਸਕਦਾ, ਪਿਆਰ ਨਾਲ ਦੱਸਣ।
ਜੀ। ਜੀ। ਜੀ।
ਇਹ ਦੋਨਾਂ ਨੂੰ ਕੋਸ਼ਿਸ਼ ਕਰਨ ਵੀ ਜੇ ਕਿਤੇ ਕੋਈ ਕੰਫਲਿਕਟ ਵਾਲੀ ਗੱਲਬਾਤ ਕੋਈ ਹੁੰਦੀ ਆ ਤੇ ਦੋਨਾਂ ਨੂੰ ਜੱਫੀ ਪਾਉਣ, ਦੋਨਾਂ ਨੂੰ ਪਿਆਰ ਮੁਹੱਬਤ ਕਰਨ, ਦੋਨਾਂ ਨੂੰ ਕੋਈ ਐਸੀਆਂ ਬਿਠਾ ਕੇ ਗੱਲਾਂ ਬਾਤਾਂ ਕਰਨ ਕਿ ਬੱਚਿਆਂ ਨੂੰ ਪਤਾ ਲੱਗੇ ਕਿ ਇਹਨਾਂ ਜਿਹੜੇ ਸਾਡੇ ਘਰ ਬਜ਼ੁਰਗ ਬੈਠੇ ਆ, ਨਾਨਾ ਨਾਨੀ, ਦਾਦਾ ਦਾਦੀ ਜੋ ਵੀ ਬੈਠੇ ਹੈਗੇ, ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਨੇ।
ਜੀ। ਜੀ।
ਇਹ ਸਾਡੇ ਮਾਂ-ਬਾਪ ਨੇ ਸਪੈਸ਼ਲ ਸਾਡੀ ਇੱਕ ਸੇਵਾ ਵਾਸਤੇ ਅਤੇ ਸਾਨੂੰ ਤੰਦਰੁਸਤ ਰੱਖਣ ਵਾਸਤੇ ਮੰਗਵਾਏ ਆ।
ਸ਼ਾਨ ਆ ਜੀ ਸਾਡੀ ਜੀ।
ਇਹਦੇ ਉਹਨਾਂ ਨੂੰ ਬਜ਼ੁਰਗਾਂ ਨੂੰ ਇਹ ਸਮਝਾਉਣਾ ਚਾਹੀਦਾ ਵੀ ਤੁਸੀਂ ਜੇ ਹੁਣ ਆਏ ਹੋ, ਤੁਸੀਂ ਆਪਣੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਨੂੰ ਇੱਥੇ ਉਹਨਾਂ ਦੀ ਪਰਵਰਿਸ਼ ਵਾਸਤੇ ਆਏ ਹੋ, ਉਹਨਾਂ ਦੀ ਅੱਛੀ ਸਿੱਖਿਆ ਵਾਸਤੇ ਆਏ ਹੋ, ਉਹਨਾਂ ਦੀ ਅੱਛੀ ਸਾਂਭ ਸੰਭਾਲ ਵਾਸਤੇ ਆਏ ਹੋ। ਚਲੋ ਜੇ ਬੱਚਿਆਂ ਦੇ ਕੋਈ ਗਲਤੀ ਹੋ ਵੀ ਗਈ ਤੇ ਤੁਸੀਂ ਵੱਡੇ ਹੋ, ਮਾਫ ਕਰੋ, ਜਿਵੇਂ ਸਾਨੂੰ ਤੁਸੀਂ ਮਾਫ ਕਰਦੇ ਹੁੰਦੇ ਸੀਗੇ, ਇਹ ਵੀ ਤੁਹਾਡੇ ਬੱਚੇ ਆ। ਸੋ ਇਹ ਮਤਲਬ ਇੱਦਾਂ ਦਾ ਕੰਪਰੋਮਾਈਜ਼ ਦਾ ਕੋਈ ਤਰੀਕਾ ਕੱਢਣ ਤੇ ਮੇਰਾ ਖਿਆਲ ਆ ਵੀ ਇਹ ਜਿਹੜਾ ਅੱਜ ਦਾ ਆਪਣਾ ਟੋਪਿਕ ਆ, ਇਹ ਬੜਾ ਸੁਖਾਵਾਂ ਰਹੇਗਾ ਤੇ ਸਾਡਾ ਜਿਹੜਾ ਹੋਕਾ ਦਿੱਤਾ ਸੀ ਅੱਜ ਦਾ, ਇਹ ਬੜਾ ਕਾਮਯਾਬ ਰਹੇਗਾ।
ਜੀ। ਹਾਂ ਜੀ, ਤੇ ਡਾਕਟਰ ਸਾਹਿਬ, ਆਪਾਂ ਫਿਰ ਲੈਂਦੇ ਹਾਂ ਇਜਾਜ਼ਤ ਤੇ ਆਪਾਂ ਨੈਕਸਟ ਪ੍ਰੋਗਰਾਮ ਦੇ ਵਿੱਚ ਫਿਰ ਮਿਲਦੇ ਹਾਂ ਦਰਸ਼ਕਾਂ ਦੇ ਨਾਲ।
ਹਾਂਜੀ,
ਤਦ ਤੱਕ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।